ਹਾਂਜੀ, ਸਵਾਗਤ ਆ ਸੂਝਵਾਨ ਪਾਠਕੋ, ਸੂਝਵਾਨ ਦੋਸਤੋ, ਤੁਹਾਡੇ ਚੈਨਲ REBEL Podcast 'ਤੇ। ਅਤੇ ਆਪਾਂ ਸ਼ੁਰੂ ਕੀਤੀ ਹੋਈ ਜਿਹੜੀ ਲੜੀ ਟੈਰੀ ਈਗਲਟਨ ਦੀ ਪੁਸਤਕ ਲਿਟਰੇਰੀ ਥਿਊਰੀ ਇੰਟਰੋਡਕਸ਼ਨ, ਉਹਦੇ ਆਪਾਂ ਦੂਜੇ ਅਧਿਆਏ ਦੇ ਅੱਜ ਆਖਰੀ ਹਿੱਸੇ ਬਾਰੇ ਚਰਚਾ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਦੂਜਾ ਜਿਹੜਾ ਅਧਿਆਏ ਹੈਗਾ ਹੈ ਫੈਮਿਨੋਲੋਜੀ, ਹਰਮਨੈਟਿਕਸ ਐਂਡ ਰਿਸੈਪਸ਼ਨ ਥਿਊਰੀ, ਤਾਂ ਉਹਦੇ ਵਿੱਚ ਅਸੀਂ ਇਸ ਤੋਂ ਪਹਿਲਾਂ ਹੁਸਰਲ ਦੀ ਫੈਮਿਨੋਲੋਜੀ ਅਤੇ ਮਾਰਟਿਨ ਹਾਈਡੈਗਰ ਦੇ ਦਰਸ਼ਨ ਸ਼ਾਸਤਰ ਸੰਬੰਧੀ ਸੰਖੇਪ ਚਰਚਾ ਕਰ ਹਟੇ ਪਹਿਲੇ ਦੋ ਵੀਡੀਓਜ਼ ਦੇ ਵਿੱਚ। ਅੱਜ ਅਸੀਂ ਉਹਨਾਂ ਦੀ ਕੰਟੀਨਿਊਟੀ ਦੇ ਵਿੱਚ ਹੀ, ਮਤਲਬ ਜਿਹੜਾ ਤੀਜਾ ਸਾਡਾ ਉਹਨਾਂ ਇਸ ਅਧਿਆਏ ਦਾ ਜਿਹੜਾ ਤੀਜਾ ਹਿੱਸਾ ਹੈ ਉਹ ਹੈਗਾ, ਉਹਦੇ ਬਾਰੇ ਗੱਲ ਕਰਾਂਗੇ। ਕਿਉਂਕਿ ਜਿਹੜਾ ਤੀਜਾ ਹਿੱਸਾ ਹੈਗਾ, ਇਹ ਹਿੱਸਾ ਹੁਸਰਲ ਅਤੇ ਮਾਰਟਿਨ ਹਾਈਡੈਗਰ ਨਾਲ ਹੀ ਜੁੜਿਆ ਹੋਇਆ ਹੈ। ਕਿਉਂਕਿ ਕਦੇ ਨਾ ਕਦੇ ਦੋਨੇ ਹੀ ਜਿਹੜੇ ਦਾਰਸ਼ਨਿਕ ਸੀਗੇ, ਇਹ ਦਾਰਸ਼ਨਿਕ ਦੋਨੇ ਹੀ ਦਾਰਸ਼ਨਿਕ ਜਿਹੜਾ ਵਿਚਾਰ ਦੇ ਪੱਧਰ 'ਤੇ ਜਾਂ ਆਈਡੀਏ ਦੇ ਪੱਧਰ 'ਤੇ, ਮਤਲਬ ਕਿਸੇ ਟੈਕਸਟ ਨੂੰ ਜਾਂ ਸਾਹਿਤਕ ਟੈਕਸਟ ਨੂੰ ਅਰਥ ਦੇਣ ਦੇ ਸਵਾਲਾਂ ਦੇ ਨਾਲ ਵੀ ਅਸੀਂ ਕਿਸੇ ਟੈਕਸਟ ਨੂੰ ਅਰਥ ਕਿਵੇਂ ਦਿੰਦੇ ਹਾਂ, ਉਹ ਅਰਥ ਕਿੱਥੇ ਸਥਾਪਿਤ ਹੁੰਦੇ ਆ, ਉਹਨਾਂ ਅਰਥਾਂ ਦੀ ਆਤਮਾ ਕਿੱਥੇ ਆ, ਉਹ ਟੈਕਸਟ ਦੇ ਵਿੱਚ ਹੁੰਦੇ ਆ, ਪਾਠ ਦੇ ਵਿੱਚ ਹੁੰਦੇ ਆ, ਉਹ ਲੇਖਕ ਦੇ ਦਿਮਾਗ ਦੇ ਵਿੱਚ ਵਿਚਾਰਾਂ 'ਚ ਹੁੰਦੇ ਆ, ਉਹ ਕਿੱਥੇ ਹੁੰਦੇ, ਉਹਨਾਂ ਦਾ ਵਾਸ ਕਿੱਥੇ ਆ ਅਰਥ ਦਾ, ਉਹ ਇੰਟਰਪ੍ਰੀਟੇਸ਼ਨ ਦਾ ਵਾਸ ਕਿੱਥੇ ਆ ਜਿਹੜਾ। ਤਾਂ ਅੱਜ ਅਸੀਂ ਜਿਹੜੀ ਤੀਜਾ ਜਿਹੜਾ ਸਾਡਾ ਪਾਰਟ ਹੈਗਾ ਏ ਇਸ ਅਧਿਆਇ ਦਾ, ਉਹ ਹੈਗਾ ਏ ਇਹਨਾਂ ਹੀ ਜਿਹੜੇ ਚਿੰਤਕਾਂ ਦੇ ਦਾਰਸ਼ਨਿਕਤਾ ਦੇ ਵਿਚਕਾਰ ਇੱਕ ਤੀਜੀ ਧਾਰਾ ਸੀਗੀ। ਉਹ ਧਾਰਾ ਨੇ ਪਾਠਕ 'ਤੇ ਬਹੁਤ ਜ਼ੋਰ ਦਿੱਤਾ, ਕਿਉਂਕਿ ਕਦੇ ਨਾ ਕਦੇ ਜਿਹੜਾ ਅਰਥ ਦੇਣ ਦੀ ਪ੍ਰਕਿਰਿਆ ਸੀ ਕਿਸੇ ਵੀ ਸਾਹਿਤਕ ਪਾਠ ਨੂੰ, ਉਹਦੇ ਵਿੱਚੋਂ ਪਾਠਕ ਜਿਹੜਾ ਸੀ ਉਹ ਕਦੇ ਨਾ ਕਦੇ ਗੈਰ ਹਾਜ਼ਰ ਸੀਗਾ। ਜਿੰਨੀਆਂ ਵੀ ਪਹਿਲਾਂ ਵਿਚਾਰ ਚਰਚਾਵਾਂ ਆਈਆਂ ਸੀ, ਉਹਨਾਂ ਵਿੱਚੋਂ ਪਾਠਕ ਦੀ ਸ਼ਮੂਲੀਅਤ ਨਹੀਂ ਕਦੇ ਵੀ ਹੈਗੀ ਸੀਗੀ। ਪਾਠਕ ਨੂੰ ਅੱਖੋਂ ਉਹਲੇ ਕੀਤਾ ਜਾਂਦਾ ਸੀ, ਜਾਂ ਤਾਂ ਲੇਖਕ 'ਤੇ ਬਹੁਤ ਜ਼ਿਆਦਾ ਤਵੱਜੋ ਦੇ ਦਿੱਤੀ ਜਾਂਦੀ ਸੀ ਜਾਂ ਟੈਕਸਟ 'ਤੇ ਬਹੁਤ ਜ਼ਿਆਦਾ ਤਵੱਜੋ ਦੇ ਦਿੱਤੀ ਜਾਂਦੀ ਸੀ। ਜਿਹੜਾ ਪਾਠਕ ਸੀਗਾ, ਪਾਠਕ ਦੀ ਜਿਹੜੀ ਕਿਰਿਆਸ਼ੀਲਤਾ ਜਿਹੜੀ ਸੀਗੀ ਟੈਕਸਟ ਦੇ ਨਾਲ ਜਾਂ ਪਾਠਕ ਦੇ ਨਾਲ ਜਾਂ ਕਿਸੇ ਵੀ ਸਾਹਿਤਕ ਕਿਰਤ ਦੇ ਨਾਲ, ਜਿਹੜੀ ਉਹ ਪਾਠਕ ਦੇ ਕਿਰਿਆਸ਼ੀਲ ਜਿਹੜੇ ਸੰਬੰਧ ਸੀ, ਐਕਟਿਵ ਰਿਲੇਸ਼ਨ ਸੀ, ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਸੀ। ਤਾਂ ਉਸੇ ਸੰਬੰਧ ਦੇ ਵਿੱਚ ਹੀ ਰੀਡਰ ਰਿਸਪੌਂਸ criticism ਉੱਭਰਦਾ ਹੈ, ਜਰਮਨ ਦੇ ਵਿੱਚ ਉੱਭਰਦਾ ਹੈ। ਉਦੋਂ ਬਾਅਦ ਇਹ ਅਮੈਰੀਕਨ ਅਕਾਦਮਿਕ ਹਲਕਿਆਂ ਦੇ ਵਿੱਚ ਫੈਲ ਜਾਂਦਾ ਅਤੇ ਫਿਰ ਪੂਰੇ ਵਿਸ਼ਵ ਦੇ ਵਿੱਚ ਇਹਦੀ ਪ੍ਰਸਿੱਧੀ ਹੁੰਦੀ ਹੈ। ਰੀਡਰ ਰਿਸਪੌਂਸ criticism ਕਿਹਾ ਜਾਂਦਾ, ਪੰਜਾਬੀ ਦੇ ਵਿੱਚ ਅਸੀਂ ਇਹਨੂੰ ਪਾਠਕ ਕੇਂਦਰਿਤ ਆਲੋਚਨਾ ਵੀ ਕਹਿ ਸਕਦੇ ਹਾਂ। ਤਾਂ ਉਹਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ, ਚਾਰ ਪੰਜ ਥਿੰਕਰਸ ਹੈਗੇ ਆ, ਚਾਰ ਪੰਜ ਜਿਹੜੇ ਆਲੋਚਕ ਹੈਗੇ ਆ ਜਿਹੜੇ ਲਿਟਰੇਰੀ ਥਿਊਰੀ ਦੇ ਵਿੱਚ ਬੜੇ ਪ੍ਰਸਿੱਧ ਹੋਏ ਆ, ਜਿਹਦੇ ਵਿੱਚ ਪਹਿਲਾਂ ਕਿ ਹੈਂਸ ਜਾਰਜ ਗਡਾਮਰ, ਫਿਰ ਉਹ ਤੋਂ ਬਾਅਦ ਸਟੈਨਲੀ ਫਿਸ਼ ਹੈਗਾ ਏ, ਇਨਗਾਰਡਨ ਹੈਗਾ ਏ, ਤਾਂ ਇਹਦੇ ਵਿੱਚ ਹੀ ਮਤਲਬ ਕਹਿ ਲਓ ਵੀ ਰਾਬਰਟ ਜੈਸ ਹੈਗਾ ਏ। ਤਾਂ ਇਹ ਵੱਖੋ ਵੱਖਰੇ ਚਿੰਤਕ ਹੈਗੇ ਆ ਤੇ ਇਹਨਾਂ ਨੇ ਮਤਲਬ ਕਿ ਕਦੇ ਨਾ ਕਦੇ ਇਹਨਾਂ ਸਾਰਿਆਂ ਦੀਆਂ ਚਰਚਾਵਾਂ ਦੇ ਵਿੱਚ ਪਾਠਕ ਤੇ ਪਾਠਕ ਦੇ ਟੈਕਸਟ ਦੇ ਨਾਲ ਕੀ ਸੰਬੰਧ ਆ, ਉਹ ਕਦੇ ਨਾ ਕਦੇ ਇਹਨਾਂ ਦੀਆਂ ਵਿਚਾਰ ਚਰਚਾਵਾਂ ਦੇ ਵਿੱਚ ਕੇਂਦਰ ਦੇ ਵਿੱਚ ਰਹੇ। ਤੇ ਇਹਨਾਂ ਦੇ ਵਿੱਚ ਕੀ ਥੋੜ੍ਹੇ ਬਹੁਤੇ ਮਹੀਨ ਵਖਰੇਵੇਂ ਸੀ ਤੇ ਟੈਰੀ ਈਗਲਟਨ ਇਹਨਾਂ ਨੂੰ ਕਿਵੇਂ ਇਹਨਾਂ ਪ੍ਰਤੀ ਆਪਦੀ ਮਾਰਕਸਵਾਦੀ ਦ੍ਰਿਸ਼ਟੀ ਦੇ ਅਨੁਸਾਰ ਇਹਨਾਂ ਦਾ ਕਿਵੇਂ ਐਨਾਲਿਸਿਸ ਪੇਸ਼ ਕਰਦਾ, ਉਹਦੇ ਬਾਰੇ ਅੱਜ ਅਸੀਂ ਇਸ ਵੀਡੀਓ ਵਿੱਚ ਸੰਖੇਪ ਚਰਚਾ ਕਰਾਂਗੇ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਗਡਾਮਰ ਦੀ ਅਸੀਂ ਗੱਲ ਕਰਾਂਗੇ, ਜਿਹੜੀ ਇਹਦੀ ਕਿਤਾਬ ਹੈਗੀ ਟਰੁੱਥ ਐਂਡ ਮੈਥਡ, ਬੜੀ ਪ੍ਰਸਿੱਧ ਕਿਤਾਬ ਆ। ਤਾਂ ਗਡਾਮਰ ਨੇ ਵੀ ਬੇਸਿਕਲੀ ਅਰਥ ਦੀ ਗੱਲ ਕੀਤੀ ਵੀ ਜਿਹੜਾ ਟੈਕਸਟ ਦੇ ਵਿੱਚ ਅਰਥ ਆ ਜਾਂ ਸੱਚ ਆ, ਉਹਨੂੰ ਅਸੀਂ ਕਿਵੇਂ ਗ੍ਰਹਿਣ ਕਰ ਸਕਦੇ ਹਾਂ, ਜਾਂ ਟਰੁੱਥ ਨੂੰ ਕਿਵੇਂ ਗ੍ਰਹਿਣ ਕਰ ਸਕਦੇ ਹਾਂ। ਤਾਂ ਇਹ ਮਤਲਬ ਗਡਾਮਰ ਦੇ ਕਹਿਣ ਅਨੁਸਾਰ ਇਹ ਵਿਆਖਿਆ ਦਰ ਵਿਆਖਿਆ ਦਾ ਮਸਲਾ ਹੈ। ਤੇ ਗਡਾਮਰ ਨੂੰ ਇਹ ਵੀ ਕਿਹਾ ਜਾਂਦਾ ਵੀ ਜਿਹੜਾ ਕਾਂਤੀਅਨ ਤੇ ਹੈਗੇਲੀਅਨ ਜਿਹੜੀਆਂ ਦੋ ਦ੍ਰਿਸ਼ਟੀਆਂ ਸੀ, ਉਹਦਾ ਡੋਲ ਦਾ ਤਵਾਜ਼ਨ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਰ ਫਿਰ ਵੀ ਮਤਲਬ ਕਿ ਇਹ ਟੈਕਸਟ ਨੂੰ ਜਿਹੜਾ ਹੈਗਾ ਇਹ ਫਿਲੋਸਫੀਕਲ ਕਨਸੈਪਟ ਤੱਕ ਜਾਂ ਇੱਕ ਆਖਰੀ ਸੰਕਲਪ ਤੱਕ ਘਟਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਉਹ ਮੰਨਦਾ ਵੀ ਜਿਹੜੀ ਟੈਕਸਟ ਹੁੰਦੀ ਆ, ਇਹਦੇ ਵਿੱਚ ਵੰਨ ਸਵੰਨੇ ਵਿਚਾਰ ਹੁੰਦੇ ਆ, ਉਹਦੇ ਵਿੱਚ ਉਹ ਟੈਕਸਟ ਬੜੀ ਊਰਜਾ ਨਾਲ ਭਰੀ ਹੁੰਦੀ, ਉਹ 'ਚ ਵੰਨ ਸਵੰਨੀਆਂ ਜਿਹੜੀਆਂ ਉਹਦੇ ਵਿਆਖਿਆਵਾਂ ਦੀ ਜਿਹੜੀ ਸੰਭਾਵਨਾ ਹੁੰਦੀ ਹੈ। ਟੈਕਸਟ ਕਿਤੇ ਇੱਕ ਕਨਸੈਪਟ ਤੱਕ ਘਟਾਈ ਨਹੀਂ ਜਾ ਸਕਦੀ, ਤਾਂ ਉਹਦੇ ਵਿੱਚ ਬਹੁਤ ਵਿਆਖਿਆਵਾਂ ਦੀਆਂ ਸੰਭਾਵਨਾਵਾਂ ਹੁੰਦੀਆਂ। ਪਰ ਇਹ ਵਿਆਖਿਆਵਾਂ ਕਿਵੇਂ ਕੀਤੀਆਂ ਜਾਂਦੀਆਂ, ਇਹਦੇ ਸੰਬੰਧ ਦੇ ਵਿੱਚ ਉਹ ਕਹਿੰਦਾ ਵੀ ਟੈਕਸਟ ਦੇ ਵਿੱਚ ਦੋ ਤਰ੍ਹਾਂ ਦੇ ਹੋਰਜਨ ਹੁੰਦੇ ਆ ਸਾਹਿਤਕ ਪਾਠ ਦੇ ਵਿੱਚ। ਇੱਕ ਤਾਂ ਟੈਕਸਟ ਦਾ ਜਿਹੜਾ ਆਪਦਾ ਸਮਾਜਿਕ ਇਤਿਹਾਸਕ ਸੰਦਰਭ ਹੁੰਦਾ, ਜਿੱਥੋਂ ਕਿ ਟੈਕਸਟ ਪੈਦਾ ਹੋਈ ਹੁੰਦੀ ਆ, ਉਸ ਇਤਿਹਾਸਕ ਸੰਦਰਭ ਦੇ ਵਿੱਚ ਉਹ ਕਿਸੇ ਖਾਸ ਸਵਾਲਾਂ ਦੇ ਨਾਲ ਤੇ ਸਮੱਸਿਆਵਾਂ ਦੇ ਨਾਲ ਤੇ ਉਹਨਾਂ ਦੇ ਨਾਲ ਜਿਹੜਾ ਪ੍ਰਤੀ ਉੱਤਰ ਸਿਰਜ ਰਹੀ ਹੁੰਦੀ ਆ, ਉਹਦੇ ਨਾਲ ਉਹ ਵਾਬਸਤਾ ਹੁੰਦੀ ਆ। ਦੂਜਾ ਹੈਗਾ ਵੀ ਉਹ ਟੈਕਸਟ ਕਿਹੜੇ ਇਤਿਹਾਸਕ ਦੌਰ ਦੇ ਵਿੱਚ ਦੁਬਾਰਾ ਪੜ੍ਹੀ ਜਾ ਰਹੀ ਆ ਜਾਂ ਵੱਖ-ਵੱਖ ਦੌਰਾਂ ਦੇ ਵਿੱਚ ਜਦੋਂ ਪੜ੍ਹੀ ਜਾਂਦੀ ਆ ਟੈਕਸਟ। ਮੰਨ ਲਓ ਕਿ ਹੀਰ ਵਾਰਿਸ ਸ਼ਾਹ, ਉਹ ਇੱਕ 17ਵੀਂ, 16ਵੀਂ, 17ਵੀਂ ਸਦੀ ਦੀ ਪੈਦਾਵਾਰ ਹੈਗੀ। ਉੱਥੇ ਉਹ ਇੱਕ ਉਹਦਾ ਇੱਕ ਖਾਸ ਵਿਸ਼ੇਸ਼ ਇਤਿਹਾਸਕ ਸੰਦਰਭ ਆ, ਉਹ ਇੱਕ ਖਾਸ ਪਰੰਪਰਾ ਦੇ ਵਿੱਚ ਮਤਲਬ ਕਿ ਉਹ ਰਚੀ ਗਈ ਆ ਤੇ ਉਹ ਇੱਕ ਉਹਦੇ ਖਾਸ ਮਾਪਦੰਡ ਤੇ ਨੇਮ ਹੈਗੇ ਆ ਤੇ ਉਹ ਕਿ ਉਸ ਸਮੇਂ ਕਿਹੜੇ ਸਵਾਲਾਂ ਦੇ ਨਾਲ ਤੇ ਕਿਹੜੀਆਂ ਸਮੱਸਿਆਵਾਂ ਦੇ ਨਾਲ ਤੇ ਉਹਨਾਂ ਪ੍ਰਤੀ ਕਿਸ ਤਰ੍ਹਾਂ ਦਾ ਪ੍ਰਤੀ ਉੱਤਰ ਪੇਸ਼ ਕਰ ਰਹੀ ਸੀ। ਉਸ ਪ੍ਰਤੀ ਉੱਤਰਾਂ ਤੋਂ ਬਾਅਦ ਉਹਨੂੰ ਵੱਖ-ਵੱਖ ਸਮੇਂ ਤੇ ਉਹਦੀ ਰੀਡਿੰਗਸ ਹੁੰਦੀਆਂ, ਸਾਡੇ ਸਾਹਮਣੇ ਆਉਂਦੀਆਂ ਰੀਡਿੰਗਸ। ਤੇ ਉਹ ਜਿਹੜੀਆਂ ਰੀਡਿੰਗਸ ਆਉਂਦੀਆਂ ਏ, ਉਹ ਰੀਡਿੰਗਸ ਜਿਹੜੀਆਂ ਹੈਗੀਆਂ, ਉਹ ਰੀਡਿੰਗ ਵੀ ਮਤਲਬ ਜਿਹੜੇ ਇਤਿਹਾਸਕ ਦੌਰ ਦੇ ਵਿੱਚ ਕੋਈ ਟੈਕਸਟ ਪੜ੍ਹੀ ਜਾ ਰਹੀ ਆ, ਉਸ ਇਤਿਹਾਸਕ ਦੌਰ ਦੇ ਕਿਹੜੇ ਨਵੇਂ ਸਵਾਲ ਹੈਗੇ ਆ, ਉਹਨਾਂ ਕਿਹੜੇ ਸਵਾਲਾਂ ਦੇ ਨਾਲ ਜਿਹੜਾ ਰੀਡਰ ਹੈਗਾ ਉਹ ਦਸਤ ਪੰਜਾ ਲੈ ਰਿਹਾ ਏ ਤੇ ਕਿਹੜੇ ਕਿਹੜੇ ਨਵੇਂ ਉੱਤਰਾਂ ਦੀ ਤਲਾਸ਼ ਦੇ ਵਿੱਚ ਹੈਗਾ, ਇਹ ਵੀ ਉਸ ਟੈਕਸਟ ਦੀ ਵਿਆਖਿਆ ਨੂੰ ਪ੍ਰਭਾਵਿਤ ਕਰਦੇ ਆ।
ਤੇ ਇਹਦੇ ਵਿੱਚ ਉਹ ਦੋ ਤਰ੍ਹਾਂ ਦੀ ਗੱਲ ਕਰਦਾ। ਉਹ ਕਹਿੰਦਾ ਵੀ ਜਦੋਂ ਕਿਸੇ ਵੀ ਟੈਕਸਟ ਦੀ ਵਿਆਖਿਆ ਕਰਦੇ ਨੇ, ਸਾਡੇ ਸਾਹਮਣੇ ਦੋ ਤਰ੍ਹਾਂ ਦੀਆਂ ਐਕਸਪੈਕਟੇਸ਼ਨਸ, ਉਮੀਦਾਂ ਹੁੰਦੀਆਂ। ਇੱਕ ਤਾਂ ਹੁੰਦੀ ਟੈਕਸਟ ਦਾ ਹੋਰਾਈਜ਼ਨ, ਇੱਕ ਮਤਲਬ ਹੋਰਾਈਜ਼ਨ ਹੈਗਾ ਘੇਰਾ, ਜਿਹਨੂੰ ਆਪਾਂ ਕਹਿ ਸਕਦੇ ਘੇਰਾ, ਐਕਸਪੈਕਟੇਸ਼ਨ ਨਾ। ਇੱਕ ਤਾਂ ਟੈਕਸਟ ਦਾ ਘੇਰਾ ਏ, ਦੂਜੇ ਪਾਸੇ ਪਾਠਕ ਦਾ ਘੇਰਾ ਹੈ, ਉਮੀਦਾਂ ਦਾ ਘੇਰਾ ਹੈ। ਤਾਂ ਇਹਨਾਂ ਦਾ ਇੱਕ ਦੋਨਾਂ ਦਾ ਫਿਊਜ਼ਨ ਹੋਣਾ ਬਹੁਤ ਜ਼ਰੂਰੀ ਹੈ। ਭਾਵ ਕਿ ਫਿਊਜ਼ਨ ਦਾ ਮਤਲਬ ਕਿ ਇਹਨਾਂ ਦਾ ਸੁਮੇਲ ਹੋਣਾ ਬਹੁਤ ਜ਼ਰੂਰੀ ਆ, ਵੀ ਇੱਕ ਪਾਸੇ ਤਾਂ ਟੈਕਸਟ ਜਿਹੜੇ ਇਤਿਹਾਸਕ ਸੰਦਰਭ ਦੇ ਵਿੱਚ ਰਚੀ ਗਈ ਸੀ, ਉਹਦੇ ਵਿੱਚ ਉਹਦੀਆਂ ਐਕਸਪੈਕਟੇਸ਼ਨਸ ਆਫ ਓਰਿਜਨ ਸੀਗਾ, ਉਹਦਾ ਇੱਕ ਉਮੀਦਾਂ ਦਾ ਘੇਰਾ ਸੀਗਾ ਵਿਆਖਿਆਵਾਂ ਦਾ, ਜਾਂ ਜਿਵੇਂ ਉਹਨੂੰ ਪੜ੍ਹਿਆ ਜਾਂਦਾ ਸੀ। ਤੇ ਇੱਕ ਪਾਠਕ ਦਾ ਉਮੀਦਾਂ ਦਾ ਘੇਰਾ ਹੈ, ਜਿੱਥੇ ਉਹ ਪਾਠਕ ਜਿਹੜੇ ਇਤਿਹਾਸਕ ਸੰਦਰਭ ਦੇ ਵਿੱਚ ਪਾਠਕ ਉਹਨੂੰ ਪੜ੍ਹ ਰਿਹਾ, ਜਿਸ ਤਰ੍ਹਾਂ ਦਾ ਰੀਡਰ ਹੈਗਾ ਏ, ਉਹਦਾ ਇੱਕ ਹੋਰਾਈਜ਼ਨ ਆ। ਇਹਨਾਂ ਦੋਨਾਂ ਹੋਰਾਈਜ਼ਨ ਦਾ ਸੁਮੇਲ ਹੋਣਾ ਬਹੁਤ ਜ਼ਰੂਰੀ ਆ, ਵੀ ਉਸ ਇਤਿਹਾਸਕ ਸੰਦਰਭ ਦੇ ਸਵਾਲਾਂ ਨੂੰ, ਉਸ ਪ੍ਰਸ਼ਨਾਂ ਨੂੰ, ਜਿਸ ਇਤਿਹਾਸਕ ਸੰਦਰਭ ਦੇ ਵਿੱਚ ਕੋਈ ਟੈਕਸਟ ਪੈਦਾ ਹੋਈ ਆ, ਉਹਨਾਂ ਨੂੰ ਵੀ ਧਿਆਨ ਗੋਚਰੇ ਰੱਖਿਆ ਜਾਵੇ, ਜਿਵੇਂ ਹੀਰ ਵਾਰਿਸ ਸ਼ਾਹ ਦਾ ਅਸੀਂ ਪਹਿਲਾਂ ਗੱਲ ਕੀਤੀ ਸੀ। ਤੇ ਜਿਸ ਇਤਿਹਾਸਕ ਸੰਦਰਭ ਦੇ ਵਿੱਚ ਕੋਈ ਰੀਡਰ ਜਾਂ ਪਾਠਕ ਉਹਨੂੰ ਪੜ੍ਹ ਰਿਹਾ ਤੇ ਉਹ ਜਿਹੜੀ ਵਿਆਖਿਆ ਪੇਸ਼ ਕਰ ਰਿਹਾ, ਉਹਨੂੰ ਵੀ ਧਿਆਨ ਹਿੱਤ ਰੱਖਿਆ ਜਾਵੇ। ਤਾਂ ਇਹ ਸਾਡੀ ਸੰਖੇਪ ਚਰਚਾ ਸੀਗੀ ਗਡਾਮਰ ਦੇ ਪ੍ਰਤੀ। ਉਸ ਤੋਂ ਬਾਅਦ ਇਸੇ ਹੀ ਧਾਰਾ ਦੇ ਵਿੱਚ ਰਾਬਰਟ ਜੈਸ ਆਉਂਦਾ ਏ। ਇਹਨੂੰ ਵੀ ਕਾਂਤੀਅਨ ਧਾਰਾ ਦੇ ਵਿੱਚ ਮੰਨਿਆ ਜਾਂਦਾ ਵੀ ਕਾਂਤ ਦੀ ਹੀ ਧਾਰਾ ਦੇ ਵਿੱਚ ਸੀਗਾ, ਤੇ ਕਾਂਤ ਦੇ ਰਾਹੀਂ ਇਹ ਟੈਕਸਟ ਜਿਹੜਾ ਹੈਗਾ, ਟੈਕਸਟ ਦੀ ਵੰਨ ਸਵੰਨਤਾ ਤੇ ਬਹੁਲਤਾ ਦੀ ਗੱਲ ਕਰਦਾ, ਵੀ ਟੈਕਸਟ ਦੇ ਵਿੱਚ ਵੰਨ ਸਵੰਨੇ ਵਿਆਖਿਆਵਾਂ ਦੀ ਸੰਭਾਵਨਾ ਹੁੰਦੀ ਹੈ, ਉਹਨੂੰ ਕਿਸੇ ਇੱਕ ਕਨਸੈਪਚੁਅਲ ਵਿਆਖਿਆ ਤੱਕ ਘਟਾਇਆ ਨਹੀਂ ਜਾ ਸਕਦਾ ਗਾ। ਤੇ ਮਤਲਬ ਰਾਬਰਟ ਜੈਸ ਦਾ ਕਹਿਣਾ ਸੀ ਵੀ ਸਾਡੀਆਂ ਜਿੰਨੀਆਂ ਵੀ ਵਿਆਖਿਆਵਾਂ ਹਜੇ ਤੱਕ ਰਹੀਆਂ ਟੈਕਸਟ ਦੇ ਪ੍ਰਤੀ, ਮਤਲਬ ਉਹਦੇ ਵਿੱਚ ਪਲੈਟੋ ਤੇ ਹੀਗਲ ਦੀ ਜਿਹੜੀ ਸੋਝ ਸਿਧਾਂਤਾਂ ਦੀ ਧਾਰਾ ਸੀਗੀ, ਜਿਹਦੇ ਵਿੱਚ ਲੇਖਕ ਤੇ ਪੈਦਾਵਾਰ ਦੀ ਪ੍ਰਕਿਰਿਆ ਤੇ ਵਧੇਰੇ ਜ਼ੋਰ ਦਿੱਤਾ ਜਾਂਦਾ ਸੀ, ਉਹ ਭਾਰੂ ਰਹੀ ਆ। ਤੇ ਅਰਿਸਟੋਟਲ ਤੇ ਜਿਹੜੀ ਕਾਂਤ ਦੀ ਸੋਝ ਧਾਰਾ, ਉਹ ਬੜੀ ਇਕਲੋਤਰੀ ਰਹੀ ਆ। ਇਹਦੇ ਤੇ ਜ਼ੋਰ ਦੇਣ ਦੀ ਲੋੜ ਆ। ਮਤਲਬ ਕਿ ਜਿਹੜਾ ਅਸੀਂ ਕਿਸੇ ਟੈਕਸਟ ਨੂੰ ਗ੍ਰਹਿਣ ਕਿਵੇਂ ਕਰਦੇ ਹਾਂ, ਮਤਲਬ ਅਸੀਂ ਹਮੇਸ਼ਾ ਹੀ ਬਾਹਰੀ ਵਸਤੂ ਸੰਸਾਰ ਤੇ ਹੀ ਜ਼ੋਰ ਦਿੰਦੇ ਰਹੇ ਹਾਂ ਜਾਂ ਕਿਸੇ ਲੇਖਕ ਦੀ ਇੰਟੈਂਸ਼ਨ ਤੇ ਹੀ ਜ਼ੋਰ ਦਿੰਦੇ ਰਹੇ ਹਾਂ। ਅਸੀਂ ਮਤਲਬ ਸਾਡਾ ਜਿਹੜਾ ਮਤਲਬ ਦਿਮਾਗ ਹੈਗਾ ਜਾਂ ਸਾਡਾ ਜਿਹੜੀ ਮਤਲਬ ਵਿਚਾਰ ਹੈਗੇ ਆ, ਬਣੇ ਬਣਾਏ ਵਿਚਾਰ ਹੈਗੇ ਆ, ਇੱਕ ਪਾਠਕ ਦੇ ਤੌਰ ਤੇ ਅਸੀਂ ਉਹਨੂੰ ਕਿਵੇਂ ਗ੍ਰਹਿਣ ਕਰਦੇ ਹਾਂ, ਉਹਦੇ ਤੇ ਉਸ ਵਰਤਾਰੇ ਤੇ ਬਹੁਤ ਘੱਟ ਧਿਆਨ ਦਿੱਤਾ ਜਾਂਦਾ ਹੈ। ਤਾਂ ਮਤਲਬ ਇਹਦੀ ਡਿਬੇਟ ਮੰਨੀ ਜਾਂਦੀ ਵੀ ਜਿਹੜੇ ਪੱਛਮੀ ਜਰਮਨੀ ਦੇ ਜਿਹੜੇ ਹਗੇਲੀਅਨ ਮਾਰਕਸਵਾਦੀ ਸੀਗੇ, ਜਿਹਦੇ ਵਿੱਚ ਕਿ ਬੈਂਜਾਮਿਨ ਆ ਜਾਂਦਾ, ਲੁਕਾਚ ਆ ਜਾਂਦਾ, ਤਾਂ ਹੋਰ ਵੀ, ਉਹਨਾਂ ਨਾਲ ਬੜੀ ਇਹਦੀ ਡਿਬੇਟ ਰਹੀ ਆ, ਲੰਬੀ ਡਿਬੇਟ ਰਹੀ ਆ, ਤੇ ਉਹਦੇ ਵਿੱਚੋਂ ਇਹਦੇ ਰਾਬਰਟ ਜੈਸ ਦੇ ਵਿਚਾਰ ਵਿਕਸਿਤ ਹੁੰਦੇ ਆ। ਤੇ ਦੈਰੀਦਾ ਤੇ ਬਾਰਥ ਵਾਂਗ ਹੀ, ਰੋਲਾਂ ਬਾਰਥ ਵਾਂਗ ਹੀ ਪਾਠ ਅੰਦਰ ਅਰਥਾਂ ਦੀ ਜਿਹੜੀ ਪਰਾਭੌਤਿਕ ਹੋਂਦ ਆ, ਵੀ ਪਾਠ ਦੇ ਅੰਦਰ ਕੋਈ ਪਰਾਭੌਤਿਕ ਸਦੀਵੀ ਅਰਥ ਹੁੰਦੇ ਆ ਤੇ ਲੇਖਕ ਨੇ ਉਹ ਭਰ ਦਿੱਤੇ ਹੁੰਦੇ ਆ, ਉਹਨਾਂ ਨੂੰ ਇਹ ਰੱਦ ਕਰਦਾ ਵੀ ਜਿਹੜੀ ਲੇਖਕ ਦੀ ਮੌਤ, ਡੈਥ ਆਫ ਆਥਰ ਦੀ ਗੱਲ ਉਦੋਂ ਬਾਅਦ ਕੀਤੀ ਜਾਂਦੀ ਆ, ਫੂਕੋ ਦੁਆਰਾ ਕੀਤੀ ਜਾਂਦੀ, ਉਹਦੀਆਂ ਕਦੇ ਨਾ ਕਦੇ ਉਹਦੀ ਜਿਹੜੀ ਕਨਸੋਆਂ ਰਾਬਰਟ ਜੈਸ ਦੇ ਚਿੰਤਨ ਵਿੱਚ ਵੀ ਸਾਨੂੰ ਦੇਖਣ ਨੂੰ ਮਿਲਦੀਆਂ।
ਤੇ ਪਾਠਕ ਦੀ ਪ੍ਰਤੀਕਿਰਿਆ ਤੇ ਵੀ ਬਹੁਤ ਜ਼ੋਰ ਦਿੰਦਾ ਵੀ ਜਿਹੜੀ ਟੈਕਸਟ, ਜੇ ਕਿ ਟੈਕਸਟ ਦੇ ਅੰਦਰ ਕੋਈ ਅਰਥ ਪਰਾਭੌਤਿਕ ਸਦੀਵੀ ਅਰਥ ਨਹੀਂ ਹੁੰਦੇ, ਤਾਂ ਟੈਕਸਟ ਦੇ ਨਾਲ ਲੇਖਕ ਦੀ ਜਿਹੜਾ ਮਤਲਬ ਇੱਕ ਪ੍ਰਤੀਕਿਰਿਆ ਜਿਹੜੀ ਹੈਗੀ, ਉਹਦਾ ਜਿਹੜਾ ਇਤਿਹਾਸਕ ਸੰਦਰਭ ਆ, ਜਿਹੜਾ ਹਿਸਟੋਰੀਕਲ ਕੰਟੈਕਸਟ ਆ, ਉਹਨੂੰ ਬਹੁਤ ਜ਼ਿਆਦਾ ਧਿਆਨ 'ਚ ਰੱਖਣ ਦੀ ਲੋੜ ਆ। ਉਹਦੇ ਵਿੱਚੋਂ ਹੀ ਇਹਦਾ ਹਿਸਟੋਰੀਕਲ ਰੀਡਿੰਗ ਪਬਲਿਕ ਦਾ ਜਿਹੜਾ ਸਿਧਾਂਤ ਵਿਕਸਿਤ ਹੁੰਦਾ ਵੀ ਇੱਕ ਇਤਿਹਾਸਕ ਤੌਰ ਤੇ ਇੱਕ ਜਿਹੜੀ ਨਿਰਮਤ ਹੁੰਦੀ ਹੈ ਇੱਕ ਰੀਡਿੰਗ ਪਬਲਿਕ, ਮਤਲਬ ਇੱਕ ਜਿਹੜੀ ਪੜ੍ਹਨ ਵਾਲੀ ਜਿਹੜੀ ਰੀਡਿੰਗ ਹੈਗੀ ਆ, ਰੀਡਿੰਗ ਪਬਲਿਕ ਹੈਗੀ ਆ, ਉਹ ਨਿਰਮਤ ਹੁੰਦੀ, ਉਹ ਇਤਿਹਾਸਕ ਹੁੰਦੀ ਹੈ। ਕੰਸੈਪਟ ਜਿੱਥੋਂ ਉਹ ਵਿਕਸਿਤ ਕਰਦਾ, ਇੱਥੋਂ ਇਹਦਾ ਫਿਰ ਸਧਾਰਨ ਵਿਅਕਤੀ ਜਾਂ ਸਧਾਰਨ ਪਾਠਕ ਦਾ ਕੰਸੈਪਟ ਵਿਕਸਿਤ ਹੁੰਦਾ ਹੈ ਵੀ ਇੱਕ ਅਜਿਹਾ ਸਧਾਰਨ ਪਾਠਕ ਹੁੰਦਾ ਹੈ, ਮਤਲਬ ਕਿ ਉਹਨੂੰ ਉਹ ਸਾਹਮਣੇ ਰੱਖ ਕੇ ਉਹ ਮਤਲਬ ਕਿ ਪਾਠਕ ਮੁਖੀ ਆਲੋਚਨਾ ਆਪਦੀ ਪੇਸ਼ ਕਰਦਾ। ਉਹਦੇ ਵਿੱਚ ਉਹ ਤਿੰਨ ਤਰ੍ਹਾਂ ਦੇ ਹੁੰਗਾਰੇ ਪੇਸ਼ ਕਰਦਾ ਵੀ ਇੱਕ ਜਿਹੜਾ ਸਧਾਰਨ ਪਾਠਕ ਦੀ ਉਹਨੇ ਪਹਿਲਾਂ ਇੱਕ ਵੀ ਇੱਕ ਇਤਿਹਾਸਕ ਸੰਦਰਭ ਦੇ ਵਿੱਚ ਇੱਕ ਰੀਡਿੰਗ ਪਬਲਿਕ ਹੁੰਦੀ, ਉਹਦੇ ਵਿੱਚ ਇੱਕ ਸਧਾਰਨ ਪਾਠਕ ਨਿਰਮਿਤ ਹੁੰਦਾ ਹੈ। ਉਹ ਸਧਾਰਨ ਪਾਠਕ ਕਿਸੇ ਟੈਕਸਟ ਦੇ ਪ੍ਰਤੀ ਤਿੰਨ ਤਰ੍ਹਾਂ ਦੇ ਹੁੰਗਾਰੇ ਪੇਸ਼ ਕਰ ਸਕਦਾ। ਮੰਨ ਲਓ ਕੋਈ ਸਾਹਿਤਕ ਟੈਕਸਟ ਆ, ਕੋਈ ਕਿਤਾਬ ਆ, ਸਾਹਿਤਕ ਕਿਤਾਬ ਆ, ਕੋਈ ਕਵਿਤਾ ਹੈ, ਨਾਵਲ ਆ, ਕਹਾਣੀ ਆ। ਪਹਿਲੀ ਤੌਰ ਤੇ ਤਾਂ ਹੋ ਸਕਦਾ ਵੀ ਸਧਾਰਨ ਪਾਠਕ ਹੈਗਾ ਵੀ ਉਹਨੂੰ ਬਿਲਕੁਲ ਹੀ ਰੱਦ ਕਰ ਦੇਵੇ, ਭੱਦੀ ਕਹਿ ਕੇ ਉਹਨੂੰ, ਇਹ ਆਧੁਨਿਕ ਨਹੀਂ, ਸਮਝ ਤੋਂ ਪਰੇ ਆ, ਊਲ ਜਲੂਲ, ਐਬਸਰਡ ਆ, ਅਨੈਤਿਕ ਹੈ, ਮੋਰਲ ਨਹੀਂ, ਇਹਨੂੰ ਕਹਿ ਕੇ ਰੱਦ ਕਰ ਦੇਵੇ, ਬਿਲਕੁਲ ਹੀ ਰੱਦ ਕਰ ਦੇਵੇ। ਦੂਜੀ ਉਸ ਪ੍ਰਤੀ ਹੰਗਾਰਾ ਹੋ ਸਕਦਾ ਟੈਕਸਟ ਪ੍ਰਤੀ ਕਿ ਉਹਦੇ ਜਿਹੜੇ ਬਣੇ ਬਣਾਏ ਜਿਹੜੇ ਪੂਰਵ ਜਿਹੜੇ ਵਿਚਾਰ ਆ, ਵੀ ਉਹ ਕਿਸ ਤਰ੍ਹਾਂ ਦੇ ਵਿਚਾਰ ਕੋਈ ਰੀਡਰ ਪਹਿਲਾਂ ਹੀ ਰੱਖਦਾ ਹੁੰਦਾ ਹੈ, ਉਹਨਾਂ ਵਿਚਾਰਾਂ ਦੇ ਅਕੋਰਡਿੰਗ ਹੀ, ਉਹਨਾਂ ਦੇ ਵਿਚਾਰਾਂ ਦੇ ਰਾਹੀਂ ਹੀ ਉਹ ਜਿਹੜੀ ਟੈਕਸਟ ਹੈਗਾ, ਉਹ ਜਿਹੜੀ ਸਾਹਿਤਕ ਕਿਰਤ, ਨਾਵਲ, ਕਹਾਣੀ ਜਾਂ ਕਵਿਤਾ ਜਾਂ ਕੋਈ ਵੀ ਜਿਹੜੀ ਸਾਹਿਤਕ ਟੈਕਸਟ ਆ, ਉਹਦੇ ਸੋਹਜ ਨੂੰ ਤੇ ਉਹਦੇ ਅੰਦਰ ਜਿਹੜੀ ਮੋਰੈਲਿਟੀ ਪੇਸ਼ ਹੋ ਰਹੀ ਟੈਕਸਟ ਦੇ ਵਿੱਚ ਤੇ ਉਹਦੀ ਜਿਹੜੀ ਭਾਵਨਾ ਹੈਗੀ, ਉਹਨੂੰ ਆਪਦੇ ਬਣੇ ਪੁਰਾਣੇ ਮਾਪਦੰਡਾਂ ਦੇ ਅਕੋਰਡਿੰਗ ਹੀ ਉਹਨੂੰ ਪਰਖੇ ਤੇ ਟੈਕਸਟ ਦੀ ਜਿਹੜੀ ਕ੍ਰੀਏਟਿਵ ਹੋਂਦ ਆ, ਜਿਹੜੀ ਉਹਦੀ ਜਿਹੜੀ ਪ੍ਰਯੋਗ ਮੂਲਿਕ ਜਿਹੜੀ ਹੋਂਦ ਆ, ਜਿਹੜੀ ਉਹਦੇ 'ਚ ਜਿਹੜੀ ਸਿਰਜਣਾਤਮਕਤਾ ਤੇ ਜਿਹੜੀ ਉਹ 'ਚ ਕ੍ਰਾਂਤੀਕਾਰੀ ਚੇਤਨਾ ਦੀ ਜਿਹੜੀ ਸੰਭਾਵਨਾ ਹੈ, ਉਹਦੇ ਤੱਕ ਉਹ ਪਹੁੰਚ ਹੀ ਨਾ ਪਾਵੇ। ਮਤਲਬ ਕਿ ਉਹ ਬਣੇ ਬਣਾਏ ਪੁਰਾਣੇ ਵਿਚਾਰਾਂ ਦੇ ਥੱਲੇ ਹੀ ਦੱਬਿਆ ਰਹੇ ਤੇ ਉਹਦੇ ਅਕੋਰਡਿੰਗ ਹੀ ਉਹ ਟੈਕਸਟ ਨਾਲ ਦੀ ਵਿਆਖਿਆ ਕਰੇ। ਇਹ ਦੂਜੇ ਤਰ੍ਹਾਂ ਦਾ ਸੰਬੰਧ ਹੋ ਸਕਦਾ ਟੈਕਸਟ ਨਾਲ। ਫਿਰ ਤੀਜੇ ਤਰ੍ਹਾਂ ਦਾ ਜਿਹੜਾ ਸੰਬੰਧ ਆ, ਜਿਹਦੀ ਪਹਿਲਾਂ ਗਡੈਮਰ ਵੀ ਗੱਲ ਕਰਦਾ ਜੈਸ ਅਨੁਸਾਰ, ਵੀ ਉਹ ਇੱਕ ਇਹੋ ਜਿਹਾ ਸੰਬੰਧ ਆ, ਉਹ ਕ੍ਰੀਏਟਿਵ ਰਿਸ਼ਤਾ ਟੈਕਸਟ ਦੇ ਨਾਲ ਪਾਠਕ ਦਾ, ਵੀ ਨਾ ਤਾਂ ਇੱਥੇ ਪਾਠਕ ਜਿਹੜਾ ਹੈਗਾ ਟੈਕਸਟ ਨੂੰ ਆਪਦੇ ਪੁਰਾਣੇ ਵਿਚਾਰਾਂ ਦੇ ਭਾਰ ਥੱਲੇ ਰੱਦ ਕਰਦਾ ਏ, ਨਾ ਹੀ ਉਹਨੂੰ ਆਪਦੇ ਪੁਰਾਣੇ ਵਿਚਾਰਾਂ ਦੇ ਭਾਰ ਥੱਲੇ ਸਿੱਧੇ ਰੂਪ ਵਿੱਚ ਉਹਨੂੰ ਗ੍ਰਹਿਣ ਕਰਦਾ ਏ। ਉਹ ਸਿਰਜਣਾਤਮਕ ਢੰਗ ਨਾਲ ਟੈਕਸਟ ਦੇ ਨਾਲ ਇੱਕ ਸੰਵਾਦ ਕਰਦਾ ਏ। ਸੰਵਾਦ ਕਰਦੇ ਹੋਏ ਟੈਕਸਟ ਦੀ ਵਿਆਖਿਆ ਵੀ ਕਰਦਾ ਤੇ ਟੈਕਸਟ ਦੁਆਰਾ ਪੇਸ਼ ਕੀਤੇ ਹੋਏ ਮਤਲਬ ਜਿਹੜੀ ਊਰਜਾ ਹੈਗੀ ਆ, ਉਹਦੇ ਅੰਦਰ ਜਿਹੜੀ ਵਿਆਖਿਆਵਾਂ ਦੀਆਂ ਸੰਭਾਵਨਾਵਾਂ ਹੈਗੀਆਂ, ਉਹ ਜਿਹੜੇ ਇਸ਼ਾਰੇ ਹੈਗੇ, ਉਹਨਾਂ ਦੇ ਨਾਲ ਜਿਹੜੇ ਆਪ ਦੇ ਜਿਹੜੇ ਬਣੇ ਹੋਏ ਜਿਹੜੇ ਹੌਰਜਨ ਆ, ਸਮਝ ਦੇ ਹੌਰਜਨ ਆ, ਉਹਨਾਂ ਦੇ ਅੰਦਰ ਵੀ ਫਿਊਜ਼ਨ ਕਰਦਾ, ਉਹਨਾਂ ਦੇ ਵਿੱਚ ਵੀ, ਉਹਦੇ ਅੰਦਰ ਵੀ ਤਰੇੜ ਵਾਪਰਦੀ ਆ, ਉਹਦੇ ਅੰਦਰ ਵੀ ਕੋਈ ਹਿੱਲ-ਜੁਲ ਹੁੰਦੀ ਆ। ਤਾਂ ਇਹ ਇੱਕ ਦੋ ਤਰਫਾ ਕੋਸ਼ਿਸ਼ ਜਿਹੜੀ ਚੱਲਦੀ ਆ, ਇੱਕ ਸੰਵਾਦ ਚੱਲਦਾ ਹੈ।
ਉਹ ਕਹਿੰਦਾ ਵੀ ਕਈ ਜਿਹੜੀਆਂ ਸਾਹਿਤਕ ਪਾਠ ਜਾਂ ਸਾਹਿਤਕ ਟੈਕਸਟ ਹੁੰਦੀਆਂ ਉਹ ਪਾਠਕ ਤੱਕ ਤਾਂ ਵਿਸ਼ੇਸ਼ ਦੂਰੀ ਬਣਾ ਲੈਂਦੀਆਂ, ਵੀ ਪਾਠਕ ਤੋਂ ਵਿਸ਼ੇਸ਼ ਦੂਰੀ, ਜਿਹਨੂੰ ਕੋਈ ਨੈਗੇਟਿਵ ਐਸਥੈਟਿਕਸ ਅਡੋਰਨੋ ਕਹਿੰਦਾ ਏ, ਵੀ ਪਾਠਕ ਤੋਂ ਇੱਕ ਵਿਸ਼ੇਸ਼ ਦੂਰੀ ਬਣਾ ਲਈ ਜਾਂਦੀ ਆ ਤੇ ਪਾਠਕ ਦੇ ਜਿਹੜੇ ਬਣੇ ਬਣਾਏ ਜਿਹੜੀ ਸਮਝ ਦੇ ਘੇਰੇ ਹੁੰਦੇ ਆ ਉਹਨਾਂ ਦੇ ਵਿੱਚ ਵੱਢ ਮਾਰਨ ਦੇ ਲਈ ਕਈ ਵਾਰੀ ਫਿਰ ਕੀ ਹੁੰਦਾ ਵੀ ਪਾਠਕ ਨੂੰ ਉਹ ਕਹਿ ਦਿੰਦੇ ਵੀ ਇਹ ਤਾਂ ਸਾਨੂੰ ਟੈਕਸਟ ਸਮਝ ਹੀ ਨਹੀਂ ਆਈਗੀ, ਜਾਂ ਮਤਲਬ ਟੈਕਸਟ ਬੜੀ ਊਲ ਜਲੂਲ ਸੀ, ਜਾਂ ਉਹਨੂੰ ਮਾਡਰਨ ਟੈਕਸਟ ਸੀ ਕਹਿ ਦਿੰਦੇ ਜਾਂਦੇ ਆ। ਅਸਲ ਵਿੱਚ ਉਹ ਕਈ ਵਾਰੀ ਕੀ ਹੁੰਦੀ ਵੀ ਜਿਹੜੀ ਰਿਐਲਿਟੀ ਹੁੰਦੀ ਆ ਸਿੱਧ ਪੱਧਰੀ ਜਾਂ ਜਿਸ ਤਰ੍ਹਾਂ ਦਾ ਪੜ੍ਹਨ ਦੇ ਲਈ ਸਾਡੀ ਸਾਧੇ ਹੁੰਦੇ ਆ, ਉਹਦੇ ਵਿੱਚ ਵੱਢ ਮਾਰਨ ਦੇ ਲਈ ਉਹ ਜਿਹੜੇ ਬਣੇ ਬਣਾਏ ਜਿਹੜੇ ਨੋਰਮ ਹੁੰਦੇ ਉਹਨਾਂ ਨੂੰ ਬ੍ਰੇਕ ਕਰਨ ਦੇ ਲਈ ਕਦੇ ਨਾ ਕਦੇ ਇਸ ਤਰ੍ਹਾਂ ਦੀ ਇੱਕ ਵਿਸ਼ੇਸ਼ ਦੂਰੀ, ਜਿਹਨੂੰ ਨੈਗੇਟਿਵ ਐਸਥੈਟਿਕਸ ਅਡੋਰਨੋ ਕਹਿੰਦਾ, ਉਹ ਕਦੇ ਨਾ ਕਦੇ ਇਸ ਤਰ੍ਹਾਂ ਦੀਆਂ ਸਾਹਿਤਕ ਕਿਰਤਾਂ ਵੀ ਸਿਰਜੀਆਂ ਜਾਂਦੀਆਂ। ਉਹਨੂੰ ਨੇਮ ਭੰਜਕ ਅਸੀਂ ਟੈਕਸਟ ਵੀ ਕਹਿ ਦਿੰਦੇ ਆ। ਪਰ ਉਹ ਕਈ ਵਾਰੀ ਸੰਚਾਰ ਦੀ ਸਮੱਸਿਆ ਵੀ ਪੈਦਾ ਹੋ ਜਾਂਦੀ ਵੀ ਕਈ ਵਾਰੀ ਕੋਈ ਇਸ ਤਰ੍ਹਾਂ ਦੀ ਟੈਕਸਟ ਆ ਜਾਂਦੀ, ਜਿਵੇਂ ਸਾਡੇ ਕੋਲ ਦੇਸ ਰਾਜ ਕਾਲੀ ਦੇ ਨਾਵਲ ਆ ਬਹੁਤ ਸਾਰੇ, ਜਿਵੇਂ ਕਿ ਉਹਦੇ ਬਾਅਦ ਦੇ ਨਾਵਲ ਆਉਂਦੇ ਸੀ ਜਿਵੇਂ ਕਿ ਸ਼ਹਿਰ ਵਿੱਚ ਸਾਹਣ ਹੋਣ ਦਾ ਮਤਲਬ, ਜਾਂ ਉਹ ਤੋਂ ਬਾਅਦ ਉਹਦੇ ਹੋਰ ਵੀ ਬਹੁਤ ਸਾਰੇ ਨਾਵਲ ਆਏ, ਵੀ ਉਹਦੇ ਵਿੱਚ ਸੰਚਾਰ ਦੀ ਸਮੱਸਿਆ ਪੈਦਾ ਹੋ ਜਾਂਦੀ ਆ ਵੀ ਪਾਠਕ ਨੂੰ ਉਹ ਟੈਕਸਟ ਸਮਝ ਨਹੀਂ ਆਉਂਦੀ, ਉਹਦੇ ਵਿੱਚੋਂ ਕੋਈ ਅਰਥਾਂ ਦੀ ਸੰਰਚਨਾ ਹੀ ਨਿਰਮਿਤ ਨਹੀਂ ਕਰ ਪਾਉਂਦਾ ਗਾ, ਤੇ ਉਹਦੇ ਨਾਲ ਉਹ ਆਇਡੈਂਟੀਫਿਕੇਸ਼ਨ ਨਹੀਂ ਕਰ ਪਾਉਂਦਾ ਉਹਦੇ ਪਾਤਰਾਂ ਦੇ ਨਾਲ, ਪਾਤਰਾਂ ਦੇ ਐਕਸ਼ਨਸ ਦੇ ਨਾਲ। ਤਾਂ ਇੱਥੇ ਕਦੇ ਨਾ ਕਦੇ ਫਿਰ ਜਦੋਂ ਸੰਚਾਰ ਦੀ ਸਮੱਸਿਆ ਖੜੀ ਹੁੰਦੀ, ਫਿਰ ਇੱਥੇ ਰਾਬਰਟ ਜੈਸ ਆ ਕੇ ਇੱਥੇ ਕਦੇ ਨਾ ਕਦੇ ਸਮਝੌਤਾ ਕਰਦਾ। ਇੱਕ ਪਾਸੇ ਤਾਂ ਰੈਡੀਕਲ ਪੋਜੀਸ਼ਨ ਆ, ਨੇਮ ਭੰਜਕ ਹੋਣੀ ਟੈਕਸਟ, ਦੂਜੇ ਪਾਸੇ ਇੱਕ ਸਹਿਯੋਗਾਤਮਕ ਦੂਰੀ ਰੱਖਣੀ ਤੇ ਦੂਜੇ ਪਾਸੇ ਆਇਡੈਂਟੀਫਿਕੇਸ਼ਨ ਕਰਨਾ, ਵੀ ਇੱਕ ਸੰਚਾਰ ਨੂੰ ਵੀ ਧਿਆਨ ਵਿੱਚ ਰੱਖਣਾ। ਵੀ ਉਹਨੇ ਫਿਰ ਇੱਥੇ ਆ ਕੇ ਇੱਕ ਦੂਰੀ ਨੂੰ ਇੱਕ ਘਟਾਉਣ ਦੀ ਕੋਸ਼ਿਸ਼ ਕੀਤੀ, ਜਿਹੜੀਆਂ ਐਕਸਟਰੀਮ ਪੋਜੀਸ਼ਨਾਂ ਸੀ ਉਹਨਾਂ ਵਿੱਚ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਟੈਕਸਟ ਇਕੱਲੀ ਐਸਥੈਟਿਕ ਡਿਸਟੈਂਸ ਹੀ ਨਾ ਕ੍ਰੀਏਟ ਕਰੇ, ਨੈਗੇਟਿਵ ਐਸਥੈਟਿਕਸ, ਉਹ ਕਦੇ ਨਾ ਕਦੇ ਕਥਾਰਸਿਸ ਵੀ ਕਰੇ, ਮਤਲਬ ਬੇਸ ਪਾਠਕ ਹੀਰੋ ਦੇ ਨਾਲ ਜਾਂ ਪਾਤਰ ਦੇ ਨਾਲ ਆਪਦੇ ਆਪ ਨੂੰ ਇੱਕਮਿੱਕ ਵੀ ਮਹਿਸੂਸ ਕਰੇ ਉਹਦੀਆਂ ਭਾਵਨਾਵਾਂ ਦੇ ਨਾਲ, ਕਦੇ ਸੰਚਾਰ ਦੀ ਸਮੱਸਿਆ ਨਾ ਕ੍ਰੀਏਟ ਹੋ ਜੇ ਵੀ ਨੋਰਮ ਭੰਜਤ ਕਰਦਾ ਕਰਦਾ ਕਦੇ ਪਾਠਕ ਤੋਂ ਟੈਕਸਟ ਇੰਨੀ ਦੂਰ ਚਲੀ ਜਾਵੇ ਕਿ ਇੱਕ ਜਿਹੜਾ ਹਿਸਟੋਰੀਕਲ ਪਾਠਕ ਹੈਗਾ ਉਹਨੂੰ ਟੈਕਸਟ ਨੂੰ ਸਮਝ ਹੀ ਨਾ ਪਵੇ। ਤੇ ਪਰ ਫੇਰ ਵੀ ਕਦੇ ਨਾ ਕਦੇ ਮਤਲਬ ਟੈਰੀ ਈਗਲਟਨ ਦਾ ਕਹਿਣਾ ਵੀ ਜਿਹੜੀ ਰਾਬਰਟ ਜੈਸ ਹੈਗਾ ਕਦੇ ਨਾ ਕਦੇ ਉਹ ਪਾਠ ਦੇ ਵਿੱਚ, ਪਾਠ ਦੇ ਵਾਕ ਬਣਤਰ ਦੇ ਅੰਦਰ, ਉਹਦੀ ਧੁਨੀਆਂ ਦੇ ਵਿੱਚ ਜਾਂ ਉਹਦੇ ਪੈਰਿਆਂ ਦੇ ਵਿੱਚ ਕਿਸੇ ਇਸ ਤਰ੍ਹਾਂ ਦੇ ਪੈਟਰਨ ਛੱਡਦਾ ਹੈ ਜਿਹਦੇ ਵਿੱਚੋਂ ਕਿ ਇਹ ਨਹੀਂ ਅਸੀਂ ਕਹਿ ਸਕਦੇ ਵੀ ਬਹੁਤ ਸਾਰੀਆਂ ਵਿਆਖਿਆਵਾਂ ਦੀ ਸੰਭਾਵਨਾ ਹੋ ਸਕਦੀ ਹੈ। ਮਤਲਬ ਕਦੇ ਨਾ ਕਦੇ ਕੋਈ ਇੱਕ ਜਿਹੜੀ ਵਿਆਖਿਆ ਜਿਹੜੀ ਉਹ ਪਾਠ ਦੇ ਵਿੱਚ ਲੇਖਕ ਜਾਂ ਪਾਠ ਦੇਣੀ ਚਾਹੁੰਦਾ ਹੈ, ਜਿਹੜੀ ਉਹਦੇ ਵਿੱਚ ਛੁਪੀ ਹੁੰਦੀ ਆ, ਉਹ ਕਦੇ ਨਾ ਕਦੇ ਉਹ ਉਸ ਤੱਕ ਪਹੁੰਚਣ ਦੇ ਲਈ ਕਦੇ ਨਾ ਕਦੇ ਪਾਠ ਇਸ਼ਾਰੇ ਕਰਦਾ ਹੈ। ਤੇ ਉਹ ਇਸ਼ਾਰੇ ਜਿਹੜੇ ਕਰਦਾ ਉਹ ਮਤਲਬ ਕਹਿ ਲਓ ਵੀ ਉਹਨਾਂ ਇਸ਼ਾਰਿਆਂ ਨੂੰ ਸਮਝਣਾ ਵੀ ਪਾਠਕ ਦੇ ਲਈ ਬੜਾ ਜ਼ਰੂਰੀ ਹੁੰਦਾ ਹੈ। ਤੇ ਇਸ ਤੋਂ ਬਾਅਦ ਮਤਲਬ ਕਿ ਟੈਰੀ ਈਗਲਟਨ ਇਹਦੀ ਵੀ ਆਲੋਚਨਾ ਕਰਦਾ ਵੀ ਅਸੀਂ ਕਿਸੇ ਖਾਸ ਦੌਰ ਦੇ ਵਿੱਚ ਜਿਹੜੀ ਰੀਡਿੰਗ ਪਬਲਿਕ ਆ, ਜਿਹੜਾ ਵਿਸ਼ੇਸ਼ ਪਾਠਕ ਆ, ਉਹਦਾ ਅਸੀਂ ਕਿਵੇਂ ਨਿਰਣਾ ਕਰ ਸਕਦੇ ਕਿ ਜਦੋਂ ਸਮਾਜ ਜਮਾਤਾਂ ਦੇ ਵਿੱਚ, ਜਾਤਾਂ ਦੇ ਵਿੱਚ ਜਾਂ ਲਿੰਗਿਕ ਭੇਦ ਭਾਵਾਂ ਦੇ ਵਿੱਚ ਵੰਡਿਆ ਹੋਇਆ ਏ, ਤਾਂ ਉਦੋਂ ਅਸੀਂ ਇੱਕ ਰੀਡਿੰਗ ਪਬਲਿਕ ਦੀ ਧਾਰਨਾ ਕਿਵੇਂ ਪੇਸ਼ ਕਰਦੇ। ਬੜੀ ਇੱਕ ਅਕੈਡਮਿਕ ਧਾਰਨਾ ਹੈ ਵੀ ਇੱਕ ਰੀਡਿੰਗ ਪਬਲਿਕ ਹੁੰਦੀ ਆ, ਵੀ ਇੱਥੇ ਤਾਂ ਸਮਾਜ, ਬਹੁਤ ਸਾਰੀ ਸਮਾਜ ਦੇ ਵਿੱਚ ਵੱਖ-ਵੱਖ ਲਿਟਰੇਸੀ ਦੇ ਹਿਸਾਬ ਨਾਲ ਵੀ ਪਾਠਕ ਵੰਡੇ ਹੁੰਦੇ ਆ। ਪਾਠਕਾਂ ਦੇ ਅੱਗੇ ਹੋਰ ਤਰ੍ਹਾਂ ਦੀਆਂ ਰੁਚੀਆਂ ਵੀ ਬਹੁਤ ਸਾਰੇ ਬਾਹਰੀ ਕਾਰਨ ਉਹਨਾਂ ਨੂੰ ਨਿਰਧਾਰਤ ਕਰਦੇ ਆ। ਵੀ ਇਹ ਇੱਕ ਬੜਾ ਹੀ ਮਤਲਬ ਕਹਿ ਲਓ ਵੀ ਇੱਕ ਮੈਟਾਫਿਜ਼ੀਕਲ ਕਨਸੈਪਟ ਆ, ਅਮੂਰਤ ਕਨਸੈਪਟ ਆ, ਜਿਹਦੀ ਕਿ ਆਲੋਚਨਾ ਕਰਦਾ ਹੈ ਟੈਰੀ ਈਗਲਟਨ। ਉਸ ਤੋਂ ਬਾਅਦ ਫਿਰ ਪੋਲਿਸ਼ ਜਿਹੜਾ ਥਿੰਕਰ ਹੈਗਾ ਰੋਮਨ ਇਨਗਾਰਡਨ, 1893 ਤੋਂ ਲੈ ਕੇ 1970 ਤੱਕ ਹੁਸਰਲ ਦਾ ਇਹਨੂੰ ਚੇਲਾ ਜਾਂ ਸਟੂਡੈਂਟ ਕਿਹਾ ਜਾਂਦਾ ਹੈ। ਇਹਨੇ ਮਤਲਬ ਕਿ ਇੱਕ ਬੜੀ ਮਤਲਬ ਇੱਕ ਵੱਖਰਾ ਵਿਚਾਰ ਦਿੱਤਾ ਪਾਠਕ ਕੇਂਦਰ ਆਲੋਚਨਾ ਦੇ ਵਿੱਚ। ਇਹਨੇ ਵੰਡ ਕਰਤੀ ਵਸਤੂ ਦੀ, ਆਬਜੈਕਟ ਦੀ ਇਹਨੇ ਵੰਡ ਕਰਤੀ। ਇੱਕ ਉਹ ਕਹਿੰਦਾ ਵੀ ਇੱਕ ਰੀਅਲ ਆਟੋਨੋਮੀਅਸ ਸਬਜੈਕਟ ਹੁੰਦਾ ਹੈ, ਜਿਵੇਂ ਮੰਨ ਲਓ ਮੈਂ ਕੁਰਸੀ ਤੇ ਬੈਠਾ ਹਾਂ, ਇੱਕ ਕੁਰਸੀ ਆ ਇੱਕ ਆਪਣੇ ਆਪ ਦੇ ਵਿੱਚ, ਇੱਕ ਰੀਅਲ ਆਟੋਨੋਮੀਅਸ ਕਨਸੈਪਟ ਆ। ਇੱਕ ਇੰਟੈਂਸ਼ਨਲ ਆਬਜੈਕਟ ਆ, ਵੀ ਕੁਰਸੀ ਦੀ ਕੋਈ ਧਾਰਨਾ ਜਿਹੜੀ ਹੈਗੀ ਜਾਂ ਕੁਰਸੀ ਦਾ ਜਿਹੜਾ ਵਿਚਾਰ ਹੈਗਾ ਲੇਖਕ ਆਪਦੀ ਟੈਕਸਟ ਦੇ ਵਿੱਚ ਪੇਸ਼ ਕਰੇ, ਤੇ ਜਿਹੜਾ ਉਹ ਵਿਚਾਰ ਪੇਸ਼ ਕਰ ਰਿਹਾ, ਕਿਉਂਕਿ ਉਹ ਕਦੇ ਨਾ ਕਦੇ ਜਿਹੜਾ ਟੈਕਸਟ ਜਿਹੜਾ ਮਤਲਬ ਇੱਕ ਰੀਅਲ ਆਟੋਨੋਮੀਅਸ ਸਬਜੈਕਟ ਆ, ਜਿਵੇਂ ਕੁਰਸੀ ਆ, ਉਹਦੇ ਨਾਲ ਉਹ ਇੱਕ ਉਹਦੇ ਇਤਿਹਾਸਕ ਸੰਦਰਭ ਦੇ ਨਾਲ ਜਾਂ ਉਸ ਰੈਫਰੈਂਸ ਦੇ ਨਾਲ ਉਹ ਇੱਕ ਦੂਰੀ ਪੇਸ਼ ਕਰਕੇ ਟੈਕਸਟ ਦੀ ਬੁਣਤੀ ਦੇ ਵਿੱਚ, ਮਤਲਬ ਕਿ ਜਦੋਂ ਉਹ ਕੁਰਸੀ ਦੀ ਗੱਲ ਹੋ ਰਹੀ ਤਾਂ ਕਿਸੇ ਕੁਰਸੀ ਦਾ ਜਿਹੜਾ ਆਈਡੀਆ ਪੇਸ਼ ਹੋ ਰਿਹਾ ਤੇ ਉਹ ਆਈਡੀਆ ਕਿਸੇ ਟੈਕਸਟ ਦੀ ਸੰਰਚਨਾ ਦੇ ਵਿੱਚ ਕਿਸੇ ਦੂਸਰੇ ਤੱਤਾਂ ਦੇ ਨਾਲ ਜੁੜ ਕੇ ਮਤਲਬ ਵੱਖਰੇ ਅਰਥਾਂ ਦਾ ਸੰਚਾਰ ਕਰ ਰਿਹਾ ਹੈ। ਤੇ ਇਸ ਕਰਕੇ ਉਹ ਕਹਿੰਦਾ ਵੀ ਜਿਹੜਾ ਰੀਅਲ ਜਿਹੜਾ ਆਬਜੈਕਟ ਹੈਗਾ, ਉਹਦੇ ਨਾਲ ਜਿਹੜਾ ਇੰਟੈਂਸ਼ਨਲ ਸਬਜੈਕਟ ਆ, ਜਿਹੜਾ ਸਾਹਿਤਕ ਵਸਤੂ ਦੇ ਵਿੱਚ ਪੇਸ਼ ਹੁੰਦਾ ਹੈ, ਉਹ ਪਾਠਕ ਦੇ ਲਈ ਬਹੁਤ ਇੱਕ ਮਤਲਬ ਕਿ ਊਰਜਾ ਵੀ ਛੱਡਦਾ, ਕਿਉਂਕਿ ਉਹ ਬੜੀ ਅਨਿਸ਼ਚਿਤਤਾ ਦਾ, ਅਨਸਰਟੇਨਿਟੀ ਦਾ ਮਾਹੌਲ ਪੈਦਾ ਕਰਦਾ। ਉਹ ਤੇ ਅਰਥ ਅਸੀਂ ਉੱਤੇ ਸਿੱਧਾ ਸਟੀਕ ਨਹੀਂ ਕਹਿ ਸਕਦੇ ਵੀ ਕੁਰਸੀ ਆ ਤੇ ਬੈਠਣ ਵਾਸਤੇ ਹੁੰਦੀ ਆ ਜਾਂ ਰੋਟੀ ਖਾਣ ਵਾਸਤੇ ਹੁੰਦੀ ਜਾਂ ਬੈਠਣ ਵਾਸਤੇ ਹੁੰਦੀ, ਆਰਾਮ ਕਰਨ ਵਾਸਤੇ ਹੁੰਦੀ ਆ, ਜਾਂ ਮਤਲਬ ਉਹਦੇ ਕੁਰਸੀ ਦੇ ਬਹੁਤ ਸਾਰੇ ਅਰਥ ਹੋ ਸਕਦੇ ਆ। ਕੁਰਸੀ ਉਹ ਤੇ ਸੱਤਾ ਦਾ ਪ੍ਰਤੀਕ ਵੀ ਹੋ ਸਕਦੀ ਆ, ਹਾਕਮ ਦੀ ਸੱਤਾ ਦਾ ਵੀ ਪ੍ਰਤੀਕ ਹੋ ਸਕਦੀ ਵੀ। ਕੁਰਸੀ ਦੇ ਬਹੁਤ ਸਾਰੇ ਵੰਨ ਸਵੰਨੇ ਅਰਥ ਹੋ ਸਕਦੇ ਆ। ਤੇ ਪਾਠਕ ਲਈ ਜਿਹੜੀ ਅਨਿਸ਼ਚਿਤਤਾ ਪੈਦਾ ਕੀਤੀ ਜਾਂਦੀ, ਇਹ ਬੜੀ ਹੀ ਮਤਲਬ ਕਹਿ ਲਓ ਊਰਜਾਵਾਨ ਹੁੰਦੀ ਆ ਇਨਗਾਰਡਨ ਦੇ ਕਹਿਣ ਅਨੁਸਾਰ। ਤੇ ਮਤਲਬ ਕਿ ਉਹ ਇੱਕ ਉੱਥੇ ਨਾ ਸਾਰਤਰ ਦੀ ਉਦਾਹਰਨ ਦਿੰਦਾ ਵੀ ਸਾਰਤਰ ਇੱਕ ਕ੍ਰੀਚਰ ਜਾਂ ਇੱਕ ਦੈਂਤ ਜਾਂ ਇੱਕ ਮਤਲਬ ਕਿ ਇੱਕ ਜਾਨਵਰ ਦੀ ਗੱਲ ਕਰਦਾ ਇੱਕ ਗ੍ਰੀਕ ਮੈਥੋਲੋਜੀ ਦੇ ਵਿੱਚ, ਜਿਹੜਾ ਅੱਧਾ ਮਨੁੱਖ ਅੱਧਾ ਘੋੜਾ ਹੁੰਦਾ ਹੈ। ਮਤਲਬ ਇਹ ਇੱਕ ਇੰਟੈਂਸ਼ਨਲ ਸਬਜੈਕਟ ਹੀ ਆ, ਮਤਲਬ ਕਿ ਇੱਕ ਸੰਭਵ ਹੋ ਸਕਦਾ ਪਰ ਮਤਲਬ ਕਿ ਹੋ ਨਹੀਂ ਸਕਦਾ, ਇਹਦੀ ਸਿਰਫ ਸੰਭਾਵਨਾ ਹੈ। ਤੇ ਜਦੋਂ ਇਹ ਸੰਭਾਵਨਾ ਵਾਲਾ ਇੱਕ ਇੰਟੈਂਸ਼ਨਲ ਸਬਜੈਕਟ ਵੀ ਸਿਰਜਿਆ ਜਾਂਦਾ ਤੇ ਉਹਦੇ ਪ੍ਰਤੀ ਜਿਹੜੇ ਪਾਤਰ ਹੁੰਦੇ ਆ ਜਾਂ ਵਰਤਾਂਤਕਾਰ ਹੁੰਦਾ ਉਹਦੇ ਜਾਂ ਲੇਖਕ ਦੀਆਂ ਉਹਦੇ ਪ੍ਰਤੀ ਜਿਹੜੇ ਫੈਸਲੇ ਨਿਰਣੇ ਹੁੰਦੇ, ਉਹ ਵੀ ਅਰਧ ਸੱਤ ਹੁੰਦੇ, ਹਾਫ ਟਰੁੱਥ ਹੁੰਦੇ ਆ, ਉਹਨਾਂ ਦਾ ਗਲਪੀ ਸੰਦਰਭ ਹੁੰਦਾ ਹੈ। ਤਾਂ ਗਲਪੀ ਸੰਦਰਭ ਦੇ ਵਿੱਚ ਬਹੁਤ ਸਾਰੀਆਂ ਵਿੱਥਾਂ ਤੇ ਅਨਿਸ਼ਚਿਤਤਾਵਾਂ, ਅਨਸਰਟੇਨਿਟੀਜ਼ ਨਾਲ ਭਰਪੂਰ ਹੁੰਦੀਆਂ। ਉੱਥੇ ਵੀ ਮਤਲਬ ਪਾਠਕ ਦੀ ਬੜੀ ਕਿਰਿਆਸ਼ੀਲ ਸਿਰਜਣਾਤਮਕ ਭੂਮਿਕਾ ਹੁੰਦੀ ਆ ਵੀ ਜਿਹੜੀਆਂ ਵਿੱਥਾਂ ਤੇ ਅਨਿਸ਼ਚਿਤਤਾਵਾਂ, ਇਹ ਕਦੇ ਮਤਲਬ ਮਾੜੀ ਗੱਲ ਨਹੀਂ ਹੁੰਦੀ ਗੀ ਇਨਗਾਰਡਨ ਦੇ ਅਨੁਸਾਰ। ਇਹ ਮਤਲਬ ਪਾਠਕ ਦੀ ਜਿਹੜੀ ਸਿਰਜਣਾਤਮਕ ਊਰਜਾ ਨੂੰ ਹਲੂਣਾ ਦਿੰਦੀਆਂ ਵੀ ਪਾਠਕ ਉਹਨਾਂ ਦੀ ਮਤਲਬ ਕਿ ਉਹਨਾਂ ਨੂੰ ਕੰਕਰੀਟਾਈਜ਼ ਕਰੇ, ਉਹਨਾਂ ਨਿਸ਼ਚਿਤਤਾਵਾਂ ਦੇ ਵਿੱਚੋਂ ਲਿਟਰੇਰੀ ਵਰਕ ਨੂੰ ਕੰਕਰੀਟਾਈਜ਼ ਕਰੇ ਵੰਨ ਸਵੰਨੇ ਅਰਥਾਂ ਦੇ ਲਈ। ਤੇ ਮਤਲਬ ਕਿ ਇਹ ਤੋਂ ਬਾਅਦ ਤੀਜਾ ਜਿਹੜਾ ਆ ਜਾਂਦਾ ਚਿੰਤਕ ਆ ਜਾਂਦਾ ਹੈ, ਉਹ ਹੈਗਾ ਵੋਲਫਗੈਂਗ ਆਈਜ਼ਰ।
ਮਤਲਬ ਵੋਲਫਗੈਂਗ ਆਈਜ਼ਰ ਜਿਹੜਾ ਹੈਗਾ ਏ, ਉਹ ਵੀ ਇਸ ਐਂਬੀਗਿਊਟੀ ਨੂੰ ਬਹੁਤ ਸਲਾਹੁੰਦਾ ਵੀ ਪਾਠ ਦੇ ਵਿੱਚ ਜਿਹੜੀ ਐਂਬੀਗਿਊਟੀ, ਅਨਿਸ਼ਚਿਤਤਾ ਹੁੰਦੀ ਆ, ਇਹ ਮਤਲਬ ਕਲਾ ਨੂੰ ਕਿਸੇ ਇੱਕ ਸੰਕਲਪ ਤੱਕ, ਇੱਕ ਸੰਕਲਪੀ ਅਰਥ ਤੱਕ ਘਟਾਉਣ ਤੋਂ ਬਚਾਈ ਰੱਖਦੀ ਆ। ਤੇ ਪਰ ਉਹ ਕਹਿੰਦਾ ਵੀ ਪਾਠ ਦੇ ਅੰਦਰ ਮਤਲਬ ਕਦੇ ਨਾ ਕਦੇ ਇੱਕ ਇੰਸਟਰਕਸ਼ਨਸ ਵੀ ਹੁੰਦੀਆਂ ਜਿਹੜੀਆਂ ਕਿ ਪਾਠਕ ਨੂੰ ਹਲੂਣਾ ਦਿੰਦੀਆਂ, ਉਕਸਾਉਂਦੀਆਂ ਰਹਿੰਦੀਆਂ ਉਹਨੂੰ ਮੀਨਿੰਗ ਪ੍ਰੋਸੈਸ ਦੇ ਵਿੱਚ ਪੈਣ ਦੇ ਲਈ। ਜਿਹੜੀ ਉਹ ਹਲੂਣਾ ਦੇਣ ਵਾਲੀ ਜਿਹੜੀ ਊਰਜਾ ਨਾਲ ਪਾਠਕ ਇੱਕ ਐਕਟਿਵ, ਕਿਰਿਆਸ਼ੀਲ ਰੂਪ ਵਿੱਚ ਜੁੜਦਾ ਹੈ। ਵੀ ਜਿੱਥੇ ਇਨਗਾਰਡਨ ਦੇ ਲਈ ਪਾਠਕ ਜਿਹੜਾ ਹੈਗਾ ਸੀ ਉਹ ਇੱਕ ਅਕਿਰਿਆਸ਼ੀਲ, ਸੁਸਤ ਸੀਗਾ, ਪਰ ਆਈਜ਼ਰ ਦੇ ਲਈ ਐਕਟਿਵ ਆ, ਮਤਲਬ ਕਿ ਉਹ ਮਤਲਬ ਜਿਵੇਂ ਕਿ ਲੇਖਕ ਹੀ ਆ ਇੱਕ ਦੂਜਾ ਆਈਜ਼ਰ ਦੇ ਲਈ, ਵੀ ਇੱਕ ਲੇਖਕ ਨੇ ਜਿਹੜਾ ਕੋਈ ਨਾਵਲ ਰਚਤਾ, ਪਾਠਕ ਉਹਨੂੰ ਦੁਬਾਰਾ ਲੇਖਕ ਦੀ ਤਰ੍ਹਾਂ ਹੀ ਰਚ ਰਿਹਾ ਹੈ ਐਕਟਿਵ ਰਿਲੇਸ਼ਨ ਨਾਲ ਹੀ। ਆਈਜ਼ਰ ਅਨੁਸਾਰ ਜਿਹੜਾ ਪਾਠ ਦਾ ਪਾਠਗਤ ਢਾਂਚਾ ਹੁੰਦਾ, ਉਹ ਤਿੰਨ ਪੱਧਰਾਂ ਤੇ ਰੀਡਰ ਨੂੰ ਮੁਖਾਤਬ ਹੁੰਦਾ ਹੈ, ਪਾਠਕ ਨੂੰ। ਇੱਕ ਨੂੰ ਰੈਪਰਟੋਰੀ ਕਹਿੰਦਾ ਹੈ, ਫਿਰ ਦੂਜੇ ਨੂੰ ਸਟ੍ਰੈਟਜੀਜ਼ ਕਹਿੰਦਾ, ਤੀਜੇ ਨੂੰ ਰੀਅਲਾਈਜੇਸ਼ਨ ਕਹਿੰਦਾ। ਰੈਪਰਟੋਰੀ ਦੇ ਵਿੱਚ ਕੀ ਹੁੰਦਾ ਵੀ ਸਾਹਿਤਕ ਜਿਹੜੀ ਕੋਈ ਕਿਰਤ ਹੈਗੀ ਆ, ਉਹ ਸਾਹਿਤ ਬਾਰੇ ਮੁੱਲਾਂ, ਨੇਮਾਂ, ਮਾਪਦੰਡਾਂ, ਜੋ ਕਿ ਸਾਹਿਤ ਤੋਂ ਬਾਹਰ ਰਾਜਨੀਤੀ, ਧਰਮ, ਫਲਸਫੇ ਨਾਲ ਇੱਕ ਪੁਲ ਦਾ ਕੰਮ ਕਰਦੇ ਆ। ਮਤਲਬ ਇਹਨਾਂ ਦੇ ਵਿੱਚੋਂ ਸਾਹਿਤ ਬਾਰੇ ਜਿਹੜੇ ਤੱਤਾਂ ਦੇ ਵਿੱਚੋਂ ਹੀ ਕੁਛ ਤੱਤ ਚੁਣ ਕੇ ਮਤਲਬ ਕਿ ਉਹਨੂੰ ਸਾਹਿਤ ਨੂੰ ਸੰਦਰਭ ਪ੍ਰਦਾਨ ਕਰਦੇ ਤੇ ਉਹਦੇ ਵਿੱਚੋਂ ਕੋਈ ਗਲਪ ਦੀ ਜਾਂ ਕਵਿਤਾ ਦੀ ਜਾਂ ਕਹਾਣੀ ਉਸਰਦੀ ਆ। ਤਾਂ ਕਦੇ ਨਾ ਕਦੇ ਜਿਹੜੇ ਸਾਹਿਤ ਬਾਹਰੇ ਤੱਤਾਂ ਦੇ ਵਿੱਚੋਂ ਕੁਛ ਤੱਤ ਚੁਣ ਕੇ ਸਾਹਿਤਕ ਕਿਸੇ ਕਿਰਤ ਦੀ ਰਚਨਾ ਹੁੰਦੀ ਆ, ਇਹ ਉਸ ਸਮੇਂ ਦੇ ਜਿਹੜੇ ਜਿਹੜੇ ਜਿਸ ਤਰ੍ਹਾਂ ਜਿਸ ਦੇ ਵਿੱਚੋਂ ਮਤਲਬ ਸੋਜਾਤਮਕ, ਸਮਾਜਿਕ, ਰਾਜਸੀ, ਸਮਾਜਿਕ ਜਾਂ ਭਾਵਨਾਤਮਕ, ਜਿਨ੍ਹਾਂ ਦੇ ਵਿੱਚੋਂ ਇਹ ਕੁਛ ਨਾ ਕੁਛ ਚੀਜ਼ਾਂ ਚੁਣ ਕੇ ਸਾਹਿਤਕ ਕਿਰਤ ਦੀ ਰਚਨਾ ਕੀਤੀ ਗਈ ਹੁੰਦੀ ਹੈ, ਉਹਨਾਂ ਪ੍ਰਤੀ ਇਹ ਸਾਹਿਤਕ ਕਿਰਤ ਇੱਕ ਪ੍ਰਤੀਕਿਰਿਆ ਵੀ ਹੁੰਦੀ ਆ। ਤਾਂ ਉਹ ਪ੍ਰਤੀਕਿਰਿਆ ਜਿਹੜੀ ਹੁੰਦੀ ਆ, ਉਹ ਪ੍ਰਤੀਕਿਰਿਆ ਦੀ ਜਿਹੜੀ ਪੜਚੋਲ ਹੁੰਦੀ, ਉਹ ਕਦੇ ਵੀ ਇਕਹਿਰੀ ਨਹੀਂ ਹੁੰਦੀ ਗੀ, ਪਰ ਉਹ ਪਾਠਕ ਦੀ ਕਲਪਨਾਸ਼ੀਲਤਾ ਵਾਸਤੇ ਬਹੁਤ ਵੱਡੇ ਪੱਧਰ ਤੇ ਖੱਪੇ ਜਾਂ ਸੰਭਾਵਨਾਵਾਂ ਛੱਡਦੀ ਆ। ਦੂਜੀ ਸਟ੍ਰੈਟਜੀਜ਼ ਜਿਹੜੀਆਂ ਹੁੰਦੀਆਂ ਵੀ ਪਾਠਕ ਵੀ ਜਿਹੜੀ ਪਾਠ ਦੀ ਸਿਰਜਣਾ ਲੇਖਕ ਜਾਂ ਵਰਤਾਂਤਕਾਰ ਦੁਆਰਾ ਬਹੁਤ ਸਾਰੀਆਂ ਗਲਪੀ ਜੁਗਤਾਂ ਰਾਹੀਂ ਕੀਤੀ ਜਾਂਦੀ ਤੇ ਇੱਕ ਪਾਠ ਨੂੰ ਅਜਨਬੀਕ੍ਰਿਤ ਰੂਪ ਵਿੱਚ ਪੇਸ਼ ਕੀਤਾ ਜਾਂਦਾ ਹੈ। ਜਿਹੜਾ ਅਜਨਬੀਕ੍ਰਿਤ ਰੂਪ ਆ, ਉਹ ਰੂਸੀ ਰੂਪਵਾਦੀਆਂ ਦੇ ਅਨੁਸਾਰ ਵੀ ਪਾਠਕ ਨੂੰ ਹਲੂਣਾ ਦਿੰਦਾ ਹੈ, ਕਿਉਂਕਿ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਅਸੀਂ ਬੜੇ ਆਸੇ-ਪਾਸੇ ਦਾ ਜਿਹੜਾ ਸਾਡੇ ਵਰਤਾਰਿਆਂ ਪ੍ਰਤੀ ਸਾਡੀ ਜਿਹੜੀ ਹੁੰਗਾਰੇ ਹੁੰਦੇ, ਉਹ ਬੜੇ ਸਾਦੇ ਹੋਏ ਮਕਾਨਕੀ ਹੋ ਜਾਂਦੇ, ਵੀ ਉਹਨਾਂ ਨੂੰ ਹਲੂਣਾ ਦੇਣ ਦੇ ਲਈ ਮਤਲਬ ਕਹਿ ਲਓ ਵੀ ਕਦੇ ਨਾ ਕਦੇ ਜਿਹੜਾ ਹੈਗਾ ਇਹ ਜਿਹੜਾ ਸਟ੍ਰੈਟਜੀਜ਼, ਜਿਹੜੀਆਂ ਤਕਨੀਕਾਂ ਕੰਮ ਕਰਦੀਆਂ ਤੇ ਉਹ ਕਲਪਨਾਸ਼ੀਲਤਾ ਨੂੰ ਹਲੂਣਾ ਦਿੰਦਾ, ਤੇ ਉਹਦੇ ਵਿੱਚੋਂ ਕਲਪਨਾਸ਼ੀਲਤਾ ਨੂੰ ਜਦੋਂ ਹਲੂਣਾ ਦਿੱਤਾ ਜਾਂਦਾ ਤਾਂ ਉਹਦੇ ਵਿੱਚੋਂ ਪਾਠਕ ਨਵੇਂ-ਨਵੇਂ ਅਰਥਾਂ ਦੀ ਰਚਨਾ ਕਰਦਾ ਹੈ। ਰੀਅਲਾਈਜੇਸ਼ਨ ਹੈਗਾ ਵੀ ਜਦੋਂ ਐਕਟਿਵ ਰੂਪ ਵਿੱਚ ਉਹ ਪਾਠ ਨਾਲ ਜੁੜ ਜਾਂਦਾ ਹੈ ਤਾਂ ਉਹਦੇ ਵਿੱਚੋਂ ਸਿਰਜਣਾਤਮਕ ਪ੍ਰਤੀਕਿਰਿਆ ਤੋਂ ਬਾਅਦ ਇੱਕ ਨਵੇਂ ਪਾਠ ਦੀ ਸਿਰਜਣਾ ਕਰਦਾ ਹੈ। ਤਾਂ ਇੱਥੋਂ ਤੱਕ ਜਿਹੜੀ ਗੱਲ ਆ ਗਈ, ਉੱਥੋਂ ਤੱਕ ਫਿਰ ਗੱਲ ਆਉਣ ਤੋਂ ਬਾਅਦ ਫਿਰ ਇੰਪਲਾਈਡ ਰੀਡਰ ਦੀ ਵੀ ਧਾਰਨਾ ਆ ਜਾਂਦੀ ਆ, ਵੀ ਕਦੇ ਨਾ ਕਦੇ ਕੋਈ ਵੀ ਸਾਹਿਤਕ ਜਿਹੜੀ ਕਿਰਤ ਆ, ਉਹਦੇ ਵਿੱਚ ਜਦੋਂ ਲੇਖਕ ਰਚ ਰਿਹਾ ਹੁੰਦਾ ਕਿਰਤ ਨੂੰ, ਤੇ ਉਹਦੇ ਅੰਦਰ ਹੀ ਇੱਕ ਰੀਡਰ ਵੀ ਹੁੰਦਾ ਹੈ, ਬਸ ਜਿਹੜੇ ਰੀਡਰ ਨੂੰ ਧਿਆਨ ਵਿੱਚ ਰੱਖਦੇ ਹੋਏ ਉਹ ਰਚਨਾ ਸਿਰਜੀ ਜਾ ਰਹੀ ਹੁੰਦੀ ਆ। ਕਦੇ ਨਾ ਕਦੇ ਜਿਹੜਾ ਰਚਨਾ ਦੇ ਅੰਦਰ ਹੀ ਇੱਕ ਰੀਡਰ ਵੀ ਲੁਕਿਆ ਹੋਇਆ ਹੁੰਦਾ ਹੈ। ਮਤਲਬ ਇਹਦੀ ਵੀ ਅਸੀਂ ਲੰਬੀ ਚੌੜੀ ਇੱਕ ਅਲੱਗ ਵਿਆਖਿਆ ਸਿਰਜੀ ਜਾ ਸਕਦੀ, ਪਰ ਅਸੀਂ ਇਸ ਪਾਸੇ ਨੂੰ ਨਹੀਂ ਜਾਂਦੇਗੇ।
ਤਾਂ ਇਹ ਜਿਹੜਾ ਆਈਜ਼ਰ ਤੋਂ ਬਾਅਦ ਆਖਰੀ ਜਿਹੜਾ ਚਿੰਤਕ ਆ ਜਾਂਦਾ, ਉਹ ਸਟੈਨਲੀ ਫਿਸ਼ ਆਉਂਦਾ। ਸਟੈਨਲੀ ਫਿਸ਼ ਕੀ ਕਰਦਾ ਹੈ? ਸਟੈਨਲੀ ਫਿਸ਼ ਬਿਲਕੁਲ ਹੀ ਰੱਦ ਕਰ ਦਿੰਦਾ ਵੀ ਪਾਠ ਦੇ ਵਿੱਚ ਕੋਈ ਅਰਥ ਨਹੀਂ ਹੁੰਦੇਗੇ, ਕੋਈ ਸਦੀਵੀ ਅਰਥ ਨਹੀਂ ਹੁੰਦੇ। ਜਿਵੇਂ ਅਸੀਂ ਪਹਿਲਾਂ ਕਹਿ ਦਿੰਦੇ ਸੀ, ਕਿਹਾ ਜਾਂਦਾ ਸੀ, ਇਨਗਾਰਡਨ ਦੁਆਰਾ ਵੀ ਕਿਹਾ ਜਾਂਦਾ ਵੀ ਪਾਠਕ ਦੇ ਵਿੱਚ ਕੋਈ ਵਾਕਾਂ ਦੇ ਵਿੱਚ ਜਾਂ ਉਹਦੀ ਵਾਕ ਬਣਤਰ ਦੇ ਵਿੱਚ ਜਾਂ ਧੁਨੀਆਂ ਦੇ ਵਿੱਚ ਕਿਸ ਤਰ੍ਹਾਂ ਦੀ ਕੋਈ ਪੈਟਰਨ ਛੱਡ ਦਿੱਤੇ ਜਾਂਦੇ ਵੀ ਜਿਹੜੇ ਕਦੇ ਨਾ ਕਦੇ ਪਾਠ ਦੇ ਵਿੱਚ ਕੋਈ ਸਦੀਵੀ ਅਰਥ ਹੁੰਦੇ ਆ। ਸਟੈਨਲੀ ਫਿਸ਼ ਇਹਨੂੰ ਬਿਲਕੁਲ ਹੀ ਨਕਾਰ ਦਿੰਦਾ। ਉਹ ਕਹਿੰਦਾ ਕੋਈ ਵੀ ਅਰਥ ਪਾਠ ਦੇ ਵਿੱਚ ਨਹੀਂ ਹੁੰਦੇ, ਨਾ ਕੋਈ ਪਾਠ ਪ੍ਰਭਾਵ ਸਿਰਜਦਾ, ਜਿਵੇਂ ਕਿ ਪਹਿਲਾਂ ਇਨਗਾਰਡਨ ਜਾਂ ਆਈਜ਼ਰ ਕਹਿ ਰਹੇ ਸੀਗੇ। ਪਾਠਕ ਪਾਠ ਨਾਲ ਪਹਿਰਾ ਦਰ ਪਹਿਰਾ, ਵਾਕ ਦਰ ਵਾਕ ਆਪਦੇ ਆਪ ਨੂੰ ਪਾਠ ਨਾਲ ਜੋੜਦਾ ਤੇ ਉਹਦੇ ਅਨੁਕੂਲ ਉਹ ਨਵੇਂ-ਨਵੇਂ ਅਰਥਾਂ ਨੂੰ ਸਿਰਜਦਾ। ਇੱਕ ਗਤੀਸ਼ੀਲ ਪ੍ਰਕਿਰਿਆ, ਇੱਕ ਪਰਤ ਪ੍ਰਵਾਹ ਦੇ ਵਿੱਚ ਸਿਰਜਦਾ ਹੈ। ਉਹ ਕੋਈ ਦਿੱਤੇ ਹੋਏ ਅਰਥ ਨਹੀਂ ਹੁੰਦੇਗੇ ਪਹਿਲਾਂ ਹੀ ਪਾਠ ਦੇ ਵਿੱਚ, ਇੱਕ ਪਰਤ ਪ੍ਰਵਾਹ ਦੇ ਵਿੱਚ ਸਿਰਜੇ ਜਾਂਦੇ ਅਰਥ। ਤੇ ਪਰਤ ਪ੍ਰਵਾਹ ਦੇ ਵਿੱਚ ਉਹ ਸਧਾਰਨ ਪਾਠਕ ਦੀ ਗੱਲ ਕਰਦਾ, ਪਰ ਵੀ ਸਧਾਰਨ ਪਾਠਕ ਇੱਕ ਜਿਹੜਾ ਹੁੰਦਾ, ਇੱਕ ਉਹਦੀ ਧਾਰਨਾ ਪੇਸ਼ ਕਰਦਾ ਹੈ ਵੀ ਉਹਨੂੰ ਧਿਆਨ ਵਿੱਚ ਰੱਖ ਕੇ ਹੀ ਮਤਲਬ ਕਹਿ ਲਓ ਵੀ ਇਹ ਪਰਤ ਪ੍ਰਵਾਹ ਦਾ ਜਿਹੜਾ ਆਈਡੀਆ ਪੇਸ਼ ਕਰਦਾ ਹਨਾ। ਤੇ ਕਦੇ ਨਾ ਕਦੇ ਉਹ ਇੱਕ ਆਲੋਚਕ ਨੂੰ ਜਾਂ ਮਹਾਰਤ ਪ੍ਰਾਪਤ ਪਾਠਕ ਨੂੰ ਅੱਖੋਂ ਓਹਲੇ ਕਰ ਦਿੰਦਾ ਹੈ। ਪਰ ਇੱਥੇ ਮਤਲਬ ਟੈਰੀ ਈਗਲਟਨ ਉਹਨਾਂ ਦੀ ਆਲੋਚਨਾ ਕਰਦਾ ਹੈ। ਉਹ ਕਹਿੰਦਾ ਫਿਰ ਇਵੇਂ ਤਾਂ ਮੰਨ ਲਓ ਜੇ ਮੰਨ ਲਓ ਇੱਕ ਪਥਰਾਟਾਂ ਦਾ ਅਧਿਐਨ ਕਰ ਰਿਹਾ ਹੈ, ਤਾਂ ਇੱਕ ਆਮ ਸਧਾਰਨ ਪਾਠਕ ਦੇ ਲਈ ਜਿਹੜੇ ਪਥਰਾਟ ਆ, ਉਹ ਪਥਰਾਟ ਜਿਹੜੇ ਹੈਗੇ ਆ, ਉਹ ਤਾਂ ਮਤਲਬ ਇੱਕ ਜਸਟ ਇੱਕ ਪੱਥਰ ਆ ਜਾਂ ਇੱਕ ਮਤਲਬ ਘਸੇ ਹੋਏ ਪੱਥਰ ਆ। ਪਰ ਜੇ ਉਹੀ ਮਤਲਬ ਇੱਕ ਭੂ ਵਿਗਿਆਨੀ ਦੇ ਲਈ, ਭੂਗੋਲ ਵਿਗਿਆਨੀ ਦੇ ਲਈ, ਮਤਲਬ ਜੇ ਉਹਨੂੰ ਐਂਥਰੋਪੋਲੋਜਿਸਟ ਆ, ਉਹਦੇ ਲਈ ਮਤਲਬ ਕਿ ਉਹ ਪੱਥਰਾਟਾਂ ਦਾ ਅਧਿਐਨ ਕਰਕੇ ਮਤਲਬ ਉਹਨਾਂ ਦੀ ਉਮਰ ਦਾ ਨਿਸ਼ਚਿਤ ਕਰ ਸਕਦਾ ਵੀ ਇਹ ਕਿੰਨੇ ਹਜ਼ਾਰ ਸਾਲ ਪੁਰਾਣੇ ਆ, ਠੀਕ ਹੈ ਨਾ। ਐਵੇਂ ਮਤਲਬ ਇੱਕ ਹਰ ਵਿਸ਼ੇ ਦੇ ਵਿੱਚ ਜਿਹੜਾ ਇੱਕ ਮਹਾਰਤ ਪ੍ਰਾਪਤ ਜਿਹੜਾ ਪਾਠਕ ਆ ਜਾਂ ਇੱਕ ਮਹਾਰਤ ਪ੍ਰਾਪਤ ਜਿਹੜਾ ਕੋਈ ਆਲੋਚਕ ਆ ਜਾਂ ਕੋਈ ਵਿਗਿਆਨੀ ਆ, ਮਤਲਬ ਉਹਦੀ ਇੱਕ ਮਹੱਤਤਾ, ਉਹਨੂੰ ਅਸੀਂ ਨਗੇਟ ਨਹੀਂ ਕਰ ਸਕਦੇ, ਜਿਹਨੂੰ ਕਿ ਮਤਲਬ ਕਹਿ ਲਓ ਵੀ ਸਟੈਨਲੀ ਫਿਸ਼ ਨਗੇਟ ਕਰ ਰਿਹਾ ਸੀ। ਤਾਂ ਓਵਰਆਲ ਮਤਲਬ ਕਿ ਅਸੀਂ ਇਸ ਜਿਹੜੇ ਤੀਜੀ ਵਿਚਾਰ ਚਰਚਾ ਦੇ ਨਾਲ ਹੀ ਟੈਰੀ ਈਗਲਟਨ ਦੀ ਜਿਹੜੀ ਇਹ ਜਿਹੜਾ ਅਧਿਆਇ ਹੈ, ਇਹਨੂੰ ਇੱਥੇ ਅਸੀਂ ਖਤਮ ਕਰਦੇ ਹਾਂ। ਤੇ ਇਹਦੇ ਵਿੱਚ ਮੋਟੇ ਤੌਰ ਤੇ ਅੱਜ ਅਸੀਂ ਪਾਠ ਕੇਂਦਰਤ ਆਲੋਚਨਾ ਦੀ ਗੱਲ ਕੀਤੀ ਵੀ ਪਾਠ ਕੇਂਦਰਤ ਆਲੋਚਨਾ ਦੇ ਵਿੱਚ ਪਾਠਕ ਨੂੰ ਅਰਥਾਂ ਦੀ ਸਿਰਜਣਾ ਦੇ ਲਈ ਕੇਂਦਰ ਦੇ ਵਿੱਚ ਲਿਆ ਕੇ ਇੱਕ ਵੱਖਰੇ ਪ੍ਰਕਾਰ ਦੀ ਜਿਹੜੀ ਇੱਕ ਸਕੂਲ ਹੋਂਦ ਵਿੱਚ ਆਉਂਦਾ ਏ। ਤੇ ਪਰ ਕਦੇ ਨਾ ਕਦੇ ਟੈਰੀ ਈਗਲਟਨ ਕਹਿੰਦਾ ਵੀ ਜਿਹੜਾ ਇਹ ਸਕੂਲ ਵੀ ਹੈਗਾ, ਇਹ ਵੀ ਮੈਟਾਫਿਜ਼ੀਕਲ ਇੱਕ ਅਮੂਰਤ ਧਾਰਨਾਵਾਂ ਤੇ ਹੀ ਨਿਰਭਰ ਰਹਿੰਦਾ, ਵੀ ਜਿਵੇਂ ਫਾਰ ਐਗਜ਼ਾਮਪਲ ਪਾਠਕ ਦੀ ਅਮੂਰਤ ਧਾਰਨਾ ਹੈ, ਕਿਉਂਕਿ ਵਰਗਾਂ ਜਾਂ ਜਾਤਾਂ ਦੇ ਵਿੱਚ ਵੰਡੇ ਹੋਏ ਸਮਾਜ ਦੇ ਵਿੱਚ ਪਰ ਕਿਵੇਂ ਅਸੀਂ ਨਿਸ਼ਚਿਤ ਕਰ ਸਕਦੇ ਹਾਂ ਵੀ ਕਿਹੜੇ ਪਾਠਕ ਦੀ ਗੱਲ ਹੋ ਰਹੀ ਆ, ਠੀਕ ਹੈ ਨਾ। ਫਿਰ ਕਦੇ ਨਾ ਕਦੇ ਇਹਦੇ ਵਿੱਚ ਲੇਖਕ ਨੂੰ, ਉਹਦੀਆਂ ਇੰਟੈਂਸ਼ਨਸ ਨੂੰ ਬਹੁਤ ਘਟਾ ਕੇ ਦੇਖਿਆ ਗਿਆ, ਠੀਕ ਆ। ਤੇ ਪਾਠਕ ਕਿਹੜੇ ਇਤਿਹਾਸਕ ਸੰਦਰਭ ਦੇ ਵਿੱਚ ਨਿਰਮਿਤ ਹੋ ਰਿਹਾ ਹੈ, ਉਹ ਕਿਹੜੀਆਂ ਫੋਰਸ ਜਿਹੜੀਆਂ ਉਹਨੂੰ ਮਤਲਬ ਉਹਦੇ ਵਿੱਚ ਅਰਥਾਂ ਦਾ ਸੰਚਾਰ ਕਰ ਰਹੀਆਂ, ਉਹਨਾਂ ਨੂੰ ਵੀ ਘਟਾ ਕੇ ਦੇਖਿਆ ਗਿਆ। ਕਦੇ ਨਾ ਕਦੇ ਰਿਡਕਸ਼ਨਿਸਟ ਹੋ ਗਿਆ ਸਕੂਲ ਵੀ, ਘਟਾਓਵਾਦੀ ਹੋ ਗਿਆ ਪਾਠਕ ਤੇ ਬਹੁਤ ਜ਼ਿਆਦਾ ਤਵੱਜੋ ਦੇਣ ਦੇ ਕਾਰਨ। ਤੋ ਅੱਜ ਸਾਡੀ ਇੰਨੀ ਹੀ ਗੱਲਬਾਤ ਸੀ। ਇਹ ਤੋਂ ਬਾਅਦ ਤੁਸੀਂ ਟੈਰੀ ਈਗਲਟਨ ਦੇ ਅਗਲੀਆਂ ਜਿਹੜੀਆਂ ਅਧਿਆਇਆਂ ਦੀਆਂ ਜਿਹੜੀਆਂ ਵਿਚਾਰ ਚਰਚਾਵਾਂ ਨੂੰ ਦੇ ਨਾਲ ਨੂੰ ਸੁਣਨ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।